ਨੇ। ਅੱਜ ਦੇ ਸਮੇਂ ਤੇ ਇਹ ਕਿਹਾ ਜਾਂਦਾ ਸੀ, ਕਹਿੰਦੇ ਵੀ ਸਿੱਖਾਂ ਦੇ ਬੱਚੇ ਅੱਜ ਕੁਰਬਾਨੀਆਂ ਤੋਂ ਪਿੱਛੇ ਨੇ, ਕਿਸੇ ਧਾਰਮਿਕ ਕਾਰਜ ਦੇ ਵਿੱਚ ਵੀ ਪਿੱਛੇ ਨੇ। ਇੱਥੋਂ ਤੱਕ ਕਿ ਪੰਜਾਬ ਦੇ ਨਾਮ ਤੇ ਉੱਡਦਾ ਪੰਜਾਬ ਮੂਵੀਆਂ ਤੱਕ ਵੀ ਬਣ ਗਈਆਂ ਵੀ ਪੰਜਾਬ ਇਦਾਂ ਦਾ ਹੀ ਬਣ ਗਿਆ, ਇਦਾਂ ਦਾ ਸਿਰਜਿਆ ਗਿਆ। ਪਰ ਇੱਕ ਵੱਖਰੀ ਉਦਾਹਰਨ ਪੇਸ਼ ਕਰ ਦਿੱਤੀ ਸਾਡੀ ਭੈਣ ਗੁਰਪ੍ਰੀਤ ਕੌਰ ਨੇ, ਜਿਨ੍ਹਾਂ ਨੇ ਆਪਣੇ ਕਕਾਰਾਂ ਨੂੰ ਅਹਿਮੀਅਤ ਦਿੱਤੀ, ਅਸਲ ਦੇ ਵਿੱਚ ਦਸ਼ਮੇਸ਼ ਦੀ ਅਸਲ ਧੀ ਹੋਣ ਦਾ ਮਾਣ ਪ੍ਰਾਪਤ ਕੀਤਾ ਵੀ ਅਸਲ ਦਸ਼ਮੇਸ਼ ਪਿਤਾ ਦੀ ਧੀ ਕਿਵੇਂ ਬਣਿਆ ਜਾਂਦਾ ਹੈ।
ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀ। ਕਿੰਨਾ ਉਹ ਅਲਾਉ ਕਰ ਸਕਦੇ ਆ? They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ।
ਸੋ ਜਿਵੇਂ ਰਾਜਸਥਾਨ ਜੈਪੁਰ 'ਚ ਮੇਰਾ ਪੇਪਰ ਸੀਗਾ, ਰਾਜਸਥਾਨ ਜੁਡੀਸ਼ਰੀ ਦਾ ਪੇਪਰ ਹੁੰਦਾ ਹੈ, ਤੇ ਉਹਦੇ 'ਚ ਮੈਂ ਗਈ ਸੀਗੀ ਤੇ ਐਂਟਰੀ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਹਿਤਾ ਕਿ ਜਿਵੇਂ ਸ਼ਾਰਪ ਆਬਜੈਕਟ ਕੁਛ ਨਹੀਂ ਅੰਦਰ ਜਾਣਾ ਐਵੇਂ ਦਾ, ਤੇ ਤੁਸੀਂ ਇਹ ਆਪਣਾ ਕਕਾਰ ਕਿਰਪਾਨ ਉਤਾਰ ਕੇ ਚਲੇ ਜਾਓ, ਈਵਨ ਕਿ ਕੜਾ ਵੀ।
ਹਾਂਜੀ ਜੀ। ਜੀ। ਹੂੰ ਹੂੰ ਅੱਛਾ।
ਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਕਿ ਚਲੋ ਸਾਨੂੰ ਕਾਨੂੰਨੀ ਵੀ ਹੱਕ ਹੈਗਾ ਕਿ ਵੀ ਸਾਡੇ ਲਈ ਦਿੱਤਾ ਹੋਇਆ ਕਿ ਸਿੱਖ ਕਿਰਪਾਨ ਪਹਿਨ ਸਕਦਾ, ਸਾਡੀਆਂ ਡੋਮੈਸਟਿਕ ਫਲਾਈਟਸ ਹੁੰਦੀਆਂ ਉਹਨਾਂ ਦੇ ਵਿੱਚ।
ਹੂੰ ਬਿਲਕੁਲ। ਹੂੰ ਸੰਵਿਧਾਨ ਇਜਾਜ਼ਤ ਦਿੰਦਾ। ਹੂੰ
ਹਾਂਜੀ ਬਿਲਕੁਲ। ਤੇ ਉਹਦੇ ਹਿਸਾਬ ਨਾਲ ਮੈਂ ਉਹਨਾਂ ਨਾਲ ਗੱਲਬਾਤ ਵੀ ਉਸ ਹਿਸਾਬ ਨਾਲ ਕੀਤੀ ਸੀਗੀ ਕਿ ਵੀ ਮੇਰਾ ਤਾਂ ਹੱਕ ਬਣਦਾ ਹੈ ਤੇ ਮੈਂ ਲਾਹ ਕੇ ਤੇ ਮੈਂ ਅੰਦਰ ਬੈਠ ਹੀ ਨਹੀਂ ਪਾਵਾਂਗੀ।
ਹੂੰ ਤੁਹਾਨੂੰ ਹੁਣ ਦੁਬਾਰਾ ਤੋਂ ਕੋਈ ਮੈਸੇਜ ਆਇਆ, ਫੋਨ ਆਇਆ ਉਹ ਸਰਕਾਰ ਦਾ ਜਾਂ ਉਸ ਯੂਨੀਵਰਸਿਟੀ ਦੇ ਕੋਈ ਚਾਂਸਲਰ ਦਾ ਆਇਆ ਹੋਵੇ ਵੀ ਤੁਸੀਂ ਇਮਤਿਹਾਨ ਦੁਬਾਰਾ ਤੋਂ ਦੇ ਦਿਓ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ? ਹੁਣ ਤਾਂ ਸਰਕਾਰ ਨੇ ਵੀ ਇਜਾਜ਼ਤ ਦੇ ਦਿੱਤੀ ਵੀ ਕੋਈ ਗੱਲ ਨਹੀਂ, ਹੁਣ ਕਕਾਰ ਨਹੀਂ ਲਾਹੇ ਜਾਣਗੇ।
ਪਰ ਐਗਜ਼ਾਮ ਦਾ ਕਹਿ ਲਓ ਕਿ ਅਜੇ ਤੱਕ ਮੈਨੂੰ ਕਿਸੇ ਨੇ ਕੰਟੈਕਟ ਨਹੀਂ ਕੀਤਾ। ਮਹਾਰਾਜ ਨੇ ਜਿਹੜੀ ਕਲਾ ਵਰਤਾਈ, ਜਿਹੜੇ ਸ਼ਾਇਦ ਮੇਰਾ ਨਾਮ ਤੇ ਮੇਰੇ ਚਿਹਰੇ ਦੇ ਰਾਹੀਂ ਬਹੁਤ ਸਾਰੇ ਬੱਚਿਆਂ ਦੇ ਐਗਜ਼ਾਮ ਕਲੀਅਰ ਹੋਣੇ ਆ।
ਭੈਣ ਹੁਣ ਰਾਜਸਥਾਨ ਗਈ ਹੈ, ਕੱਲ੍ਹ ਨੂੰ ਕਿਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੁੰਦਾ, ਹੋਰ ਕਿਸੇ ਸਟੇਟ ਦੇ ਵਿੱਚ ਇਹਨੂੰ ਜਾਣਾ ਪੈਂਦਾ, ਤੇ ਹੁਣ ਇਸ ਪਾਸੇ ਤਾਂ ਹੋ ਗਿਆ ਤੇ ਉਸ ਪਾਸੇ ਵੀ ਇਹ ਨਾ ਹੋਵੇ ਵੀ ਇਹੋ ਜਿਹਾ ਫੇਰ ਸਾਹਮਣਾ ਕਰਨਾ ਪਵੇ। ਫੇਰ ਜਦੋਂ ਉੱਥੋਂ ਪੇਪਰਾਂ ਤੋਂ ਰਹਿ ਜਾਵੇ ਭੈਣ, ਫੇਰ ਉਹ ਸਰਕਾਰ ਕਹਿ ਦਵੇ ਵੀ ਅਸੀਂ ਵੀ ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਹੁਣ ਸਿੱਖ ਬੱਚਿਆਂ ਦੇ ਇਦਾਂ ਦੇ ਕਕਾਰ ਨਹੀਂ ਲਵਾਏ ਜਾਣਗੇ, ਆਪਣੇ ਪੇਪਰ ਦੇ ਦਿੱਤੇ ਜਾਣਗੇ, ਫਿਰ ਤੀਜੀ ਥਾਂ ਤੇ ਜਾਣਗੇ। ਇਸ ਤਰ੍ਹਾਂ ਹੁਣ ਬੱਚੇ ਕਿੰਨਾ ਕੁ, ਕਿਉਂਕਿ ਪਹਿਲੀ ਵੀ ਉਮਰ ਜੇ ਗੱਲਬਾਤ ਕਰੀਏ ਪੜ੍ਹਾਈਆਂ ਦੇ ਵਿੱਚ ਬਹੁਤ ਹੋ ਜਾਂਦੀ ਬੱਚਿਆਂ ਦੀ, ਕਿੰਨੀ ਪੜ੍ਹਾਈ, ਕਿੰਨਾ ਸੰਘਰਸ਼ ਕਰਨਾ ਪੈਂਦਾ ਇਹਨਾਂ ਵਾਸਤੇ, ਇੱਕ ਇੱਕ ਦਿਨ ਬੜਾ ਅਹਿਮੀਅਤ ਵਾਲਾ ਹੁੰਦਾ ਹੈ। ਪੁਰਾਤਨ ਇਤਿਹਾਸ ਪੜ੍ਹਦੇ ਹਾਂ ਤੇ ਬਹੁਤ ਸਿੰਘਣੀਆਂ ਦੇ ਚੜ੍ਹਦੀ ਕਲਾ ਵਾਲੇ ਜਿਹੜੇ ਦ੍ਰਿਸ਼ਟਾਂਤ ਨੇ, ਉਹਨਾਂ ਦੀਆਂ ਉਦਾਹਰਨਾਂ ਸਾਨੂੰ ਮਿਲਦੀਆਂ ਨੇ, ਜਿਵੇਂ ਕਿ ਮਾਂ ਭਾਗ ਕੌਰ ਦੀ ਗੱਲਬਾਤ ਕਰੀਏ, ਮਾਂ ਦੇਸਾਂ ਦੀ ਗੱਲਬਾਤ ਕਰੀਏ, ਹੋਰ ਜੰਗ ਦੇ ਵਿੱਚ ਜੁਝਾਰੂ ਭੈਣਾਂ ਦੀ ਗੱਲਬਾਤ ਕਰੀਏ ਤੇ ਅਨੇਕਾਂ ਨੇ। ਅੱਜ ਦੇ ਸਮੇਂ ਤੇ ਇਹ ਕਿਹਾ ਜਾਂਦਾ ਸੀ, ਕਹਿੰਦੇ ਵੀ ਸਿੱਖਾਂ ਦੇ ਬੱਚੇ ਅੱਜ ਕੁਰਬਾਨੀਆਂ ਤੋਂ ਪਿੱਛੇ ਨੇ, ਕਿਸੇ ਧਾਰਮਿਕ ਕਾਰਜ ਦੇ ਵਿੱਚ ਵੀ ਪਿੱਛੇ ਨੇ। ਇੱਥੋਂ ਤੱਕ ਕਿ ਪੰਜਾਬ ਦੇ ਨਾਮ ਤੇ ਉੱਡਦਾ ਪੰਜਾਬ ਮੂਵੀਆਂ ਤੱਕ ਵੀ ਬਣ ਗਈਆਂ ਵੀ ਪੰਜਾਬ ਇੱਦਾਂ ਦਾ ਹੀ ਬਣ ਗਿਆ, ਇੱਦਾਂ ਦਾ ਸਿਰਜਿਆ ਗਿਆ। ਪਰ ਇੱਕ ਵੱਖਰੀ ਉਦਾਹਰਨ ਪੇਸ਼ ਕਰ ਦਿੱਤੀ ਸਾਡੀ ਭੈਣ ਗੁਰਪ੍ਰੀਤ ਕੌਰ ਨੇ, ਜਿਨ੍ਹਾਂ ਨੇ ਆਪਣੇ ਕਕਾਰਾਂ ਨੂੰ ਅਹਿਮੀਅਤ ਦਿੱਤੀ, ਅਸਲ ਦੇ ਵਿੱਚ ਦਸ਼ਮੇਸ਼ ਦੀ ਅਸਲ ਧੀ ਹੋਣ ਦਾ ਮਾਣ ਪ੍ਰਾਪਤ ਕੀਤਾ ਵੀ ਅਸਲ ਦਸ਼ਮੇਸ਼ ਪਿਤਾ ਦੀ ਧੀ ਕਿਵੇਂ ਬਣਿਆ ਜਾਂਦਾ ਤੇ ਪੁੱਤਰ ਵੀ ਕਿਵੇਂ ਬਣਿਆ ਜਾਂਦਾ। ਇਹ ਵੀ ਉਦਾਹਰਨਾਂ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਅੰਦਰ ਸਾਡੇ ਸਾਹਮਣੇ ਆਉਣਗੀਆਂ, ਕਿਉਂਕਿ ਪੂਰਨ ਹੀ ਇਹੋ ਜਿਹਾ ਭੈਣ ਨੇ ਪਾ ਦਿੱਤੇ। ਤੇ ਸਾਡੇ ਨਾਲ ਭੈਣ ਗੁਰਪ੍ਰੀਤ ਕੌਰ ਖੜੀ ਹੈਗੀ ਆ। ਇਹਨੇ ਆਪਣੇ ਇਮਤਿਹਾਨ ਸੀ, ਜੱਜ ਦੇ ਇਮਤਿਹਾਨ ਸੀ, ਉਸ ਨੂੰ ਅਹਿਮੀਅਤ ਨਹੀਂ ਦਿੱਤੀ ਵੀ ਮੈਂ ਉਹਦੇ ਵਿੱਚ ਪਾਸ ਹੋ ਜਾਵਾਂ। ਕਈ ਵਾਰੀ ਬੱਚੇ ਹੁੰਦੇ ਆ, ਕਹਿ ਦਿੰਦੇ ਵੀ ਚਲੋ ਕੋਈ ਗੱਲ ਨਹੀਂ, ਮੈਂ ਤਰੱਕੀ ਕਰਨੀ, ਅੱਗੇ ਜਾਵਾਂ। ਪਰ ਇਹਨਾਂ ਨੇ ਅਹਿਮੀਅਤ ਕਿਹਨੂੰ ਦਿੱਤੀ? ਕਹਿੰਦੇ ਸੀ ਵੀ ਕਕਾਰ ਲਾਹ ਕੇ ਅੰਦਰ ਜਾਣਾ, ਕਹਿੰਦੇ ਕਕਾਰਾਂ ਨੂੰ ਮੈਂ ਆਪਣੇ ਸਰੀਰ ਤੋਂ ਜੁਦਾ ਨਹੀਂ ਕਰ ਸਕਦੀ, ਸਰੀਰ ਦੇ ਨਾਲ ਮੇਰੇ ਕਕਾਰ ਰਹਿਣਗੇ। ਪੜ੍ਹਾਈ ਇੱਕ ਪਾਸੇ ਹੈ, ਦੁਨਿਆਵੀ ਪੜ੍ਹਾਈ ਹੈ, ਮੈਂ ਦੁਬਾਰਾ ਤੋਂ ਫਿਰ ਪੇਪਰ ਦੇ ਸਕਦੀ ਹਾਂ। ਸੋ ਆਪਾਂ ਫਤਿਹ ਦੀ ਸਾਂਝ ਕਰਦੇ ਹਾਂ। ਅੱਜ ਪੰਜ ਪਿਆਰੇ ਸਾਹਿਬਾਨ ਪਹੁੰਚੇ ਨੇ ਤੇ ਸਨਮਾਨਿਤ ਕੀਤਾ ਗਿਆ ਇਸ ਭੈਣ ਦਾ ਤੇ ਸਮੁੱਚੇ ਪਰਿਵਾਰ ਦਾ। ਬੜਾ ਫਖਰ ਇਸ ਨਗਰ ਨੂੰ ਵੀ ਹੈਗਾ ਵੀ ਇਸ ਨਗਰ ਦੀ ਧੀ ਨੇ ਸਮੁੱਚੇ ਜਗਤ ਦੇ ਵਿੱਚ ਨਾਮ ਰੋਸ਼ਨ ਕੀਤਾ। ਫਤਿਹ ਦੀ ਸਾਂਝ ਪਾ ਲਈਏ ਸਾਰੇ ਸਿੰਘਾਂ ਨਾਲ ਤੇ ਖਾਸ ਕਰਕੇ ਭੈਣਾਂ ਤੇ ਪਰਿਵਾਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਭੈਣ ਜੀ, ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਅਸਲ ਦੇ ਵਿੱਚ ਚਾਹਾਂਗਾ ਮੈਂ ਥੋੜੇ ਜਿਹੇ ਸ਼ਬਦਾਂ ਦੇ ਵਿੱਚ ਦੱਸ ਦਿਓ ਵੀ ਸਾਰੀ ਘਟਨਾ ਅਸਲ ਦੇ ਵਿੱਚ ਵਾਪਰੀ ਕਿਵੇਂ ਹੈ।
ਸੋ ਜਿਵੇਂ ਰਾਜਸਥਾਨ ਜੈਪੁਰ 'ਚ ਮੇਰਾ ਪੇਪਰ ਸੀਗਾ, ਰਾਜਸਥਾਨ ਜੁਡੀਸ਼ਰੀ ਦਾ ਪੇਪਰ ਹੁੰਦਾ ਹੈ, ਤੇ ਉਹਦੇ 'ਚ ਮੈਂ ਗਈ ਸੀਗੀ ਤੇ ਐਂਟਰੀ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਹਿਤਾ ਕਿ ਜਿਵੇਂ ਸ਼ਾਰਪ ਆਬਜੈਕਟ ਕੁਛ ਨਹੀਂ ਅੰਦਰ ਜਾਣਾ ਐਵੇਂ ਦਾ, ਤੇ ਤੁਸੀਂ ਇਹ ਆਪਣਾ ਕਕਾਰ ਕਿਰਪਾਨ ਉਤਾਰ ਕੇ ਚਲੇ ਜਾਓ, ਈਵਨ ਕਿ ਕੜਾ ਵੀ।
ਹਾਂਜੀ ਜੀ, ਜੀ, ਹੂੰ ਹੂੰ, ਅੱਛਾ ਜੀ,
ਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਕਿ ਚਲੋ ਸਾਨੂੰ ਕਾਨੂੰਨੀ ਵੀ ਹੱਕ ਹੈਗਾ ਕਿ ਵੀ ਸਾਡੇ ਲਈ ਦਿੱਤਾ ਹੋਇਆ ਕਿ ਸਿੱਖ ਕਿਰਪਾਨ ਪਹਿਨ ਸਕਦਾ, ਸਾਡੀਆਂ ਡੋਮੈਸਟਿਕ ਫਲਾਈਟਸ ਹੁੰਦੀਆਂ ਉਹਨਾਂ ਦੇ ਵਿੱਚ।
ਹੂੰ, ਬਿਲਕੁਲ, ਹੂੰ, ਸੰਵਿਧਾਨ ਇਜਾਜ਼ਤ ਦਿੰਦਾ। ਹੂੰ
ਹਾਂਜੀ ਬਿਲਕੁਲ। ਤੇ ਉਹਦੇ ਹਿਸਾਬ ਨਾਲ ਮੈਂ ਉਹਨਾਂ ਨਾਲ ਗੱਲਬਾਤ ਵੀ ਉਸ ਹਿਸਾਬ ਨਾਲ ਕੀਤੀ ਸੀਗੀ ਕਿ ਵੀ ਮੇਰਾ ਤਾਂ ਹੱਕ ਬਣਦਾ ਹੈ ਤੇ ਮੈਂ ਲਾਹ ਕੇ ਤੇ ਮੈਂ ਅੰਦਰ ਬੈਠ ਹੀ ਨਹੀਂ ਪਾਵਾਂਗੀ।
ਹੂੰ
ਤੁਸੀਂ ਕਹਿ ਦਿਓ ਕਿ ਲਾਹ ਕੇ ਮੈਂ ਚੱਲ ਜਾਂ ਤੇ ਉੱਥੇ ਮੈਂ ਪੇਪਰ ਕਰ ਲਾਂ, ਮੇਰੇ ਕੋਲ ਹੋਣਾ ਹੀ ਨਹੀਂ।
ਹੂੰ, ਬਿਲਕੁਲ ਬਿਲਕੁਲ,
ਤੇ ਮੈਂ ਆਪਣੇ ਉਹ ਚੀਜ਼ ਨੂੰ ਰੱਖ ਕੇ ਕਿ ਵੀ ਪੇਪਰ ਮੈਂ ਬਿਨਾਂ ਉਹ ਤੋਂ ਕਕਾਰਾਂ ਤੋਂ ਨਹੀਂ ਜਾਵਾਂਗੀ ਅੰਦਰ, ਤਾਂ ਉਸ ਕਰਕੇ ਮੈਂ ਬਾਹਰ ਹੀ ਰਹੀ।
ਹੂੰ
ਚਲੋ ਬਾਕੀ ਮਹਾਰਾਜ ਦੀ ਕਲਾ ਵਰਤੀ ਹੈ। ਉਸ ਤੋਂ ਬਾਅਦ ਜਿਵੇਂ ਪੰਥ ਨੇ, ਹਰ ਜਥੇਬੰਦੀ ਨੇ, ਹਰ ਸਿੱਖ ਨੇ ਉਹ ਆਵਾਜ਼ ਉਠਾਈ ਤੇ ਉਹ ਮੁੱਦਾ ਚਲੋ ਸਾਡੇ ਸਾਹਮਣੇ ਆਇਆ, ਤੇ ਉਹਦੇ ਨਾਲ ਬਹੁਤ ਵੱਡਾ ਆਉਣ ਵਾਲੇ ਬੱਚਿਆਂ ਦੇ ਹੱਕਾਂ ਦੇ ਲਈ ਉਹ ਚੀਜ਼ ਅੱਜ ਗਵਰਨਮੈਂਟ ਵੱਲੋਂ ਕਹਿ ਲਓ ਕਿ ਆਪਾਂ ਉਹਨਾਂ ਤੋਂ ਕਰਵਾਉਣ 'ਚ ਆਪਾਂ ਹੀ ਕਾਮਯਾਬ ਹੋਏ ਹਾਂ, ਮਹਾਰਾਜ ਦੀ ਦਇਆ ਹੋਈ ਹੈ।
ਜੀ, ਹੂੰ
ਤੇ ਅਗਲੇ ਬੱਚਿਆਂ ਲਈ ਬਹੁਤ ਕਕਾਰਾਂ ਨਾਲ ਕਹਿ ਸਕਦੇ ਹਾਂ ਕਿ ਅੰਮ੍ਰਿਤਧਾਰੀ ਬੱਚੇ, ਉਹਨਾਂ ਲਈ ਹੌਸਲਾ ਵਧਿਆ ਹੈ, ਉਹਨਾਂ ਦਾ ਅੰਦਰ ਦਾ ਡਰ।
ਹੂੰ, ਤੁਸ ਰਾਜਸਥਾਨ ਦੀ ਸਰਕਾਰ ਨੇ ਨੋਟੀਫਿਕੇਸ਼ਨ ਵੈਸੇ ਸਾਰਿਆਂ ਨੂੰ ਜਾਰੀ ਕਰ ਦਿੱਤਾ, ਕਿਉਂਕਿ ਤੁਹਾਡਾ ਹੀ ਮਸਲਾ ਜਿਹੜਾ ਸੀ ਇੱਕਦਮ ਹਾਈਲਾਈਟ ਹੁੰਦਾ, ਬਾਅਦ ਦੇ ਵਿੱਚ ਕੈਬਨਿਟ ਦੇ ਵਿੱਚ ਇੱਕਦਮ ਸਾਰੇ ਮੰਤਰੀ ਸੱਦ ਕੇ ਉਸ ਵਕਤ ਦੇ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਨੇ ਸੱਦ ਕੇ ਉਹਨਾਂ ਕਿਹਾ ਵੀ ਹੁਣ ਆਹ ਜਿਹੜਾ ਕਾਨੂੰਨ ਇਸ ਤਰੀਕੇ ਦੇ ਨਾਲ ਆਪਾਂ ਹੁਣ ਰੈਗੂਲਰ ਕਰ ਦਈਏ, ਕਿਉਂਕਿ ਸਿੱਖਾਂ ਦੇ ਜਿਹੜੇ ਖਾਸ ਕਰਕੇ ਬੱਚੇ ਨੇ, ਵਿਦਿਆਰਥੀ ਆਉਂਦੇ ਆ, ਇਹਨਾਂ ਦੇ ਕਕਾਰ ਨਾ ਲੁਹਾਏ ਜਾਣ।
ਤੁਹਾਨੂੰ ਹੁਣ ਦੁਬਾਰਾ ਤੋਂ ਕੋਈ ਮੈਸੇਜ ਆਇਆ, ਫੋਨ ਆਇਆ ਉਹ ਸਰਕਾਰ ਦਾ ਜਾਂ ਉਸ ਯੂਨੀਵਰਸਿਟੀ ਦੇ ਕੋਈ ਚਾਂਸਲਰ ਦਾ ਆਇਆ ਹੋਵੇ ਵੀ ਤੁਸੀਂ ਇਮਤਿਹਾਨ ਦੁਬਾਰਾ ਤੋਂ ਦੇ ਦਿਓ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ? ਹੁਣ ਤਾਂ ਸਰਕਾਰ ਨੇ ਵੀ ਇਜਾਜ਼ਤ ਦੇ ਦਿੱਤੀ ਵੀ ਕੋਈ ਗੱਲ ਨਹੀਂ, ਹੁਣ ਕਕਾਰ ਨਹੀਂ ਲਾਏ ਜਾਣਗੇ।
ਹਾਂਜੀ, ਐਗਜ਼ਾਮ ਦਾ ਮੈਨੂੰ ਕਿਸੇ ਨੇ ਸਿੱਧਾ ਕੰਟੈਕਟ ਨਹੀਂ ਮੇਰੇ ਨਾਲ ਕੀਤਾ ਤੇ ਗਵਰਨਮੈਂਟ ਵੱਲੋਂ ਜੋ ਨੋਟੀਫਿਕੇਸ਼ਨ, ਉਹ ਤੇ ਚਲੋ ਪਬਲਿਕਲੀ ਉਹਨਾਂ ਨੇ ਜਿਵੇਂ ਨੋਟੀਫਾਈ ਕਰ ਦਿੱਤਾ ਹੈ ਕਿ ਅੱਗੇ ਤੋਂ ਜਿਹੜੇ ਰਾਜਸਥਾਨ ਦੇ ਜਿੰਨੇ ਵੀ ਐਗਜ਼ਾਮ ਹੋਣਗੇ, ਉਹਨਾਂ 'ਚ ਜਿਹੜੇ ਸਿੱਖ ਬੱਚੇ ਆ ਕਿਰਪਾਨ ਕੜਾ ਪਹਿਨ ਕੇ ਜਾਣਗੇ। ਗਾਈਡਲਾਈਨਸ ਉਹ ਦੇਣਗੇ ਜਿਵੇਂ ਵੀ ਹੈ ਉਹਨਾਂ ਰਿਗਾਰਡਿੰਗ, ਪਰ ਉਹਨਾਂ ਨੂੰ ਰੋਕਿਆ ਨਹੀਂ ਜਾਊਗਾ। ਪਰ ਐਗਜ਼ਾਮ ਦਾ ਕਹਿ ਲਓ ਕਿ ਅਜੇ ਤੱਕ ਮੈਨੂੰ ਕਿਸੇ ਨੇ ਕੰਟੈਕਟ ਨਹੀਂ ਕੀਤਾ। ਮਹਾਰਾਜ ਨੇ ਜਿਹੜੀ ਕਲਾ ਵਰਤਾਈ, ਜਿਹੜੇ ਸ਼ਾਇਦ ਮੇਰਾ ਨਾਮ ਤੇ ਮੇਰੇ ਚਿਹਰੇ ਦੇ ਰਾਹੀਂ ਬਹੁਤ ਸਾਰੇ ਬੱਚਿਆਂ ਦੇ ਐਗਜ਼ਾਮ ਕਲੀਅਰ ਹੋਣੇ ਆ ਤੇ ਅੰਮ੍ਰਿਤਧਾਰੀ ਬੱਚਿਆਂ ਦੇ ਰਾਹ ਖੁੱਲ੍ਹਣੇ ਆ, ਉਹ ਹੋਇਆ ਮੇਰੇ ਲਈ, ਉਹ ਵੀ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਅੰਦਰ, ਆਉਣ ਵਾਲੇ ਦਿਨਾਂ ਅੰਦਰ ਪੇਪਰ ਉੱਥੇ ਹੀ ਦੇਣੇ ਆ ਜਾਂ ਕਿਸੇ ਹੋਰ ਜਗ੍ਹਾ ਤੇ ਵੀ ਹੋ ਸਕਦੇ?
ਹਾਂਜੀ, ਦੇਖੋ ਪੇਪਰ ਹਰ, ਜਿਵੇਂ ਮੈਂ ਜਿਹੜੇ ਪੇਪਰ 'ਚ ਗਈ ਸੀ, ਹਰ ਸਟੇਟ ਆਪਣਾ ਅਲੱਗ ਤੋਂ ਕੱਢਦੀ ਹੈ, ਪੰਜਾਬ ਆਪਣਾ ਕੱਢਦਾ ਹੈ, ਇਹ ਰਾਜਸਥਾਨ ਨੇ ਕੱਢਿਆ ਸੀਗਾ ਤੇ ਮੈਂ ਉੱਥੇ ਅਪੀਅਰ ਹੋਣ ਗਈ ਸੀ।
ਠੀਕ ਹੈ
ਬਾਕੀ ਹੁਣ ਜਿਵੇਂ ਛੱਤੀਸਗੜ੍ਹ ਆਉਣ ਵਾਲਾ ਹੈ, ਜੋ ਮੇਰੀ ਫੀਲਡ ਦਾ ਹੀ ਹੈ, ਉੱਤਰਾਖੰਡ ਆਉਣ ਵਾਲਾ ਹੈ ਅਗਸਤ ਦੇ ਵਿੱਚ, ਤੇ ਉਹ ਮੈਂ ਉਹੀ ਅਪੀਲ ਹੈ ਕਿ ਚਲੋ ਰਾਜਸਥਾਨ ਵਾਲਾ ਮਸਲਾ ਤਾਂ ਹੋ ਗਿਆ, ਸ਼ਾਇਦ ਕੋਈ ਬੱਚੇ ਸਾਹਮਣੇ ਆਏ ਤਾਂ ਇੰਨਾ ਸਭ ਨੇ ਉਹਨੂੰ ਸਹਿਯੋਗ ਦਿੱਤਾ ਤਾਂ ਉਹ ਆਪਾਂ ਹੱਲ ਕੀਤਾ।
ਜੀ, ਠੀਕ ਹੈ ਜੀ,
ਪਰ ਬਹੁਤ ਸਾਰੀਆਂ ਸਟੇਟਸ ਦੇ ਵਿੱਚ ਬੱਚੇ ਜਾਂਦੇ ਆ, ਸ਼ਾਇਦ ਉਹਨਾਂ ਨਾਲ ਉੱਥੇ ਵੀ ਹੁੰਦਾ ਆ, ਬਹੁਤ ਸਾਰੇ ਐਗਜ਼ਾਮਸ ਦੇ ਵਿੱਚ ਹੁੰਦਾ ਹੋਏਗਾ, ਕਿਤੇ ਹੁੰਦਾ ਕਿਤੇ ਨਹੀਂ ਹੁੰਦਾ।
ਹਾਂ ਬਿਲਕੁਲ, ਹੂੰ ਹੂੰ
ਤੇ ਉਹ ਚੀਜ਼ ਨੂੰ ਆਪਾਂ ਹੁਣ ਜੇ ਇਹ ਚੀਜ਼ ਲਈ ਸਹਿਯੋਗ ਮਿਲ ਰਿਹਾ ਹੈ ਤੇ ਸਾਡੀਆਂ ਜਥੇਬੰਦੀਆਂ ਇੱਕ ਵਾਰ ਜ਼ੋਰ ਲਾ ਦੇਣ ਕਿ ਅਸੀਂ ਕਮ ਸੇ ਕਮ ਬੱਚਿਆਂ ਲਈ ਹੱਕ ਜਿਹੜਾ ਹੈ ਉਹ ਪੱਕਾ ਬਣਾ ਕੇ ਦੇ ਦਈਏ ਉਹਨਾਂ ਨੂੰ।
ਹੂੰ ਹਾਂ ਬਿਲਕੁਲ
ਸੈਂਟਰ ਗਵਰਨਮੈਂਟ ਇੱਦਾਂ ਨੋਟੀਫਾਈ ਕਰੇ, ਦੁਬਾਰਾ ਤੋਂ ਸਾਰੀਆਂ ਸਟੇਟਸ ਨੂੰ ਨੋਟੀਫਾਈ ਕਰ ਦੇ ਕਿ ਜਿੱਥੇ ਕਿਤੇ ਵੀ ਕਿਹੜੀ ਕਿਸੇ ਵੀ ਸਟੇਟ ਦਾ ਕੋਈ ਵੀ ਤਰ੍ਹਾਂ ਦਾ ਐਗਜ਼ਾਮ ਹੈ ਹੋਏ, ਉਹਦੇ ਵਿੱਚ ਸਿੱਖ ਬੱਚੇ ਇਸ ਕਕਾਰਾਂ ਦੇ ਨਾਲ ਕਿੰਨਾ ਗਾਈਡਲਾਈਨਸ ਦੇ ਨਾਲ ਅਸੀਂ ਅੰਦਰ ਭੇਜਣੇ ਨੇ, ਰੋਕਣੇ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਜਿਹੜੀ ਚੀਜ਼ ਹੈ, ਇੱਕ ਹੁਣ ਵੱਡਾ ਜੇ ਮਸਲਾ ਹੋਣੇ ਆਪਾਂ ਹੱਲ ਕਰਨਾ ਹੈ ਤੇ ਇਹ ਚੀਜ਼ ਨੂੰ ਅੱਗੇ ਤੱਕ ਲੈ ਕੇ ਉਹਦਾ ਹੱਲ ਕੀਤਾ ਜਾਏ।
ਬਿਲਕੁਲ। ਸੰਗਤ ਜੀ, ਮੈਂ ਵੀ ਚਾਹਾਂਗਾ, ਵੈਸੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਸੀਐਮ ਸਾਹਿਬ ਨੇ, ਅਸਲ ਦੇ ਵਿੱਚ ਉਹ ਸੈਂਟਰ ਦੇ ਨਾਲ ਗੱਲਬਾਤ ਕਰਨ, ਸਮੁੱਚੇ ਭਾਰਤ ਦੇ ਵਿੱਚ ਹੀ ਹੋਣਾ ਚਾਹੀਦਾ। ਜਿਵੇਂ ਭੈਣ ਹੁਣ ਰਾਜਸਥਾਨ ਗਈ ਹੈ, ਕੱਲ੍ਹ ਨੂੰ ਕਿਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੁੰਦਾ, ਹੋਰ ਕਿਸੇ ਸਟੇਟ ਦੇ ਵਿੱਚ ਇਹਨੂੰ ਜਾਣਾ ਪੈਂਦਾ, ਤੇ ਹੁਣ ਇਸ ਪਾਸੇ ਤਾਂ ਹੋ ਗਿਆ ਤੇ ਉਸ ਪਾਸੇ ਵੀ ਇਹ ਨਾ ਹੋਵੇ ਵੀ ਇਹੋ ਜਿਹਾ ਫੇਰ ਸਾਹਮਣਾ ਕਰਨਾ ਪਵੇ। ਫੇਰ ਜਦੋਂ ਉੱਥੋਂ ਪੇਪਰਾਂ ਤੋਂ ਰਹਿ ਜਾਵੇ ਭੈਣ, ਫੇਰ ਉਹ ਸਰਕਾਰ ਕਹਿ ਦਵੇ ਵੀ ਅਸੀਂ ਵੀ ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਹੁਣ ਸਿੱਖ ਬੱਚਿਆਂ ਦੇ ਇੱਦਾਂ ਦੇ ਕਕਾਰ ਨਹੀਂ ਲਵਾਏ ਜਾਣਗੇ, ਆਪਣੇ ਪੇਪਰ ਦੇ ਦਿੱਤੇ ਜਾਣਗੇ, ਫਿਰ ਤੀਜੀ ਥਾਂ ਤੇ ਜਾਣਗੇ। ਇਸ ਤਰ੍ਹਾਂ ਹੁਣ ਬੱਚੇ ਕਿੰਨਾ ਕੁ, ਕਿਉਂਕਿ ਪਹਿਲੀ ਵੀ ਉਮਰ ਜੇ ਗੱਲਬਾਤ ਕਰੀਏ ਪੜ੍ਹਾਈਆਂ ਦੇ ਵਿੱਚ ਬਹੁਤ ਹੋ ਜਾਂਦੀ ਬੱਚਿਆਂ ਦੀ, ਕਿੰਨੀ ਪੜ੍ਹਾਈ, ਕਿੰਨਾ ਸੰਘਰਸ਼ ਕਰਨਾ ਪੈਂਦਾ ਇਹਨਾਂ ਵਾਸਤੇ, ਇੱਕ ਇੱਕ ਦਿਨ ਬੜਾ ਅਹਿਮੀਅਤ ਵਾਲਾ ਹੁੰਦਾ। ਪਰ ਸਾਡੀ ਜਿਹੜੀ ਸਰਕਾਰ ਹੈਗੀ ਆ, ਪੰਜਾਬ ਦੀ ਸਰਕਾਰ ਆ, ਉਹ ਸੈਂਟਰ ਗੌਰਮੈਂਟ ਨਾਲ ਗੱਲਬਾਤ ਕਰਕੇ, ਸਿੱਖਿਆ ਮੰਤਰੀ ਦੇ ਨਾਲ ਗੱਲਬਾਤ ਕਰਕੇ ਸਮੁੱਚੇ ਭਾਰਤ ਦੇ ਵਿੱਚ ਹੀ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦੇਣਾ ਚਾਹੀਦਾ। ਸੋ ਗੱਲਬਾਤ ਕਰਾਂਗੇ ਨਾਲ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਬਾਬਾ ਬਲਕਾਰ ਸਿੰਘ ਜੀ ਜਥੇਦਾਰ ਜੀ ਹੈਗੇ ਨੇ, ਭਾਈ ਜਸਮੇਲ ਸਿੰਘ ਹੁਣ ਹੈਗੇ ਨੇ। ਸੋ ਬਾਬਾ ਬਲਕਾਰ ਸਿੰਘ ਜੀ, ਤੁਹਾਡੇ ਤੋਂ ਮੈਂ ਗੱਲਬਾਤ ਕਰਦਾ ਜੀ। ਹੁਣ ਤਾਂ ਇਹ ਰਾਜਸਥਾਨ ਦੀ ਗੱਲਬਾਤ ਸੀ, ਇਹ ਤਾਂ ਪੰਜਾਬ ਦੇ ਵਿੱਚ ਵੀ ਇਦਾਂ ਦੇ ਬਹੁਤ ਮਸਲੇ ਉਲਝੇ ਹੁੰਦੇ ਆ। ਆਏ ਦਿਨ ਕਿਸੇ ਸਕੂਲ ਦੇ ਵਿੱਚ ਉਹ ਕਈ ਵਾਰੀ ਕਹਿ ਦਿੰਦੇ ਨੇ ਕੜੇ ਲਾਹ ਕੇ ਆਂਦੇ ਜਿਹੜੀ ਹੈ ਕਲਾਸ ਦੇ ਵਿੱਚ ਬੱਚਾ ਆਵੇ। ਕਈ ਵਾਰੀ ਜਦੋਂ ਫੌਜ ਦੇ ਵਿੱਚ ਬੱਚੇ ਸਾਡੇ ਇਮਤਿਹਾਨ ਦੇਣ ਜਾਂਦੇ ਨੇ, ਉਦੋਂ ਕਹਿੰਦੇ ਕਕਾਰ ਲੁਹਾ ਦਿੱਤੇ ਜਾਣ। ਬਹੁਤਾਂਤ ਬੱਚੇ ਲਾਹ ਵੀ ਦਿੰਦੇ ਨੇ, ਭੈਣ ਵਰਗੇ ਸਾਰੇ ਨਹੀਂ ਹੁੰਦੇ, ਕਈ ਬੱਚੇ ਹੈਗੇ ਜਿਹੜੇ ਅੜ ਵੀ ਜਾਂਦੇ ਨੇ, ਜਿਹੜੇ ਮੀਡੀਆ 'ਚ ਆ ਕੇ ਆਪਣੀ ਗੱਲਬਾਤ ਵੀ ਰੱਖਦੇ ਆ। ਤੁਹਾਨੂੰ ਕੀ ਲੱਗਦਾ ਵੀ ਇਹ ਜਾਇਜ਼ ਹੋ ਜਾਏਗਾ ਹੁਣ ਇਸ ਤਰੀਕੇ ਦੇ ਨਾਲ, ਜਿੰਨਾ ਇਸ ਵਕਤ ਸਿੱਖ ਕੌਮ ਦੇ ਵਿੱਚ ਸਮੁੱਚੇ ਜਗਤ ਦੇ ਵਿੱਚ ਇਹ ਮਸਲਾ ਹਾਈਲਾਈਟ ਹੋ ਚੁੱਕਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਭ ਤੋਂ ਪਹਿਲਾਂ ਤਾਂ ਅੱਜ ਇੱਥੇ ਕਲਗੀਧਰ ਅੰਮ੍ਰਿਤ ਸੰਚਾਰ ਜਥੇ ਸਿੰਘ ਤੇ ਗੁਰਮਤਿ ਪ੍ਰਚਾਰ ਸਿੰਘ ਪਹੁੰਚੇ ਸੀਗੇ।
ਜੀ।
ਪਹੁੰਚਣ ਦਾ ਕਾਰਨ ਸਾਨੂੰ ਪਤਾ ਲੱਗਾ ਸਾਡੀ ਧੀ ਗੁਰਪ੍ਰੀਤ ਕੌਰ
ਜੀ,
ਇਹਦਾ ਨਾਂ ਮਾਪਿਆਂ ਰੱਖਿਆ ਸੀ ਗੁਰਪ੍ਰੀਤ।
ਹੂੰ
ਇਕੱਲਾ ਨਾਂ ਹੀ ਨਹੀਂ ਹੈ, ਉਹ ਨਾਂ ਦੀ ਲਾਜ ਵੀ ਰੱਖ ਗਈ ਆ ਉਹ।
ਵਾਹ, ਗੁਰੂ ਨਾਲ ਪ੍ਰੀਤ ਹੈ, ਬਿਲਕੁਲ ਸਹੀ ਗੱਲ,
ਵਾਕਈ ਗੁਰੂ ਨਾਲ ਪ੍ਰੀਤ ਹੈ ਇਹਨਾਂ ਦੀ, ਗੁਰੂ ਨਾਲ ਪ੍ਰੀਤ ਹੈ ਨਾ, ਨਾਂ ਵੀ ਗੁਰਪ੍ਰੀਤ ਸੀਗਾ ਤੇ ਵਾਕਈ ਉਹ ਨਾਂ ਦੇ ਅਨੁਸਾਰ ਇਹਨੇ ਗੁਰੂ ਨਾਲ ਪ੍ਰੀਤ।
ਸਹੀ ਗੱਲ ਹੈ।
ਵੇਖੋ ਜਦੋਂ ਇਹ ਪੇਪਰ ਦੇਣ, ਆਪਾਂ ਸਾਰੀ ਗੱਲ ਸੁਣੀ ਇਹਨਾਂ ਕੋਲੋਂ, ਜਦੋਂ ਪੇਪਰ ਦੇਣ ਜਾਂਦੀ ਬੱਚੀ ਉੱਥੇ, ਇਹਦੇ ਪਾਸੇ ਦੋ ਰਸਤੇ ਸੀ ਉਹਦੇ ਕੋਲ, ਇੱਕ ਪਾਸੇ ਜੱਜ ਵਾਲੀ ਕੁਰਸੀ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਦੇ ਸਿਧਾਂਤ ਸੀਗਾ।
ਹਾਂਜੀ। ਹੂੰ ਜੀ, ਵਾਹ,
ਹੁਣ ਦੋ ਰਸਤੇ ਸੀ। ਇਸ ਬੱਚੀ ਨੇ ਕਿਹੜਾ ਸਿਧਾਂਤ ਚੁਣਿਆ? ਗੁਰੂ ਗੋਬਿੰਦ ਸਿੰਘ ਵਾਲਾ ਸਿਧਾਂਤ ਨੂੰ ਪਹਿਲਾਂ ਰੱਖਿਆ, ਬਾਕੀ ਜਿਹੜੀ ਦੁਨਿਆਵੀ ਗੱਲ ਬਾਅਦ ਚ ਰਹਿ ਗਈ।
ਬਿਲਕੁਲ ਬਿਲਕੁਲ।
ਇਹ ਅਸੀਂ ਇਹਦਾ ਧੰਨਵਾਦ ਕਰਦੇ ਹਾਂ ਇਹਦੇ ਮਾਪਿਆਂ ਦਾ, ਜਿੱਥੇ ਇਹਨੇ ਆਪਣੇ ਮਾਪਿਆਂ ਦਾ ਨਾਮ ਉੱਚਾ ਕੀਤਾ ਹੈ, ਉੱਥੇ ਇਹਨੇ ਪੂਰੇ ਵਰਲਡ ਦੇ ਵਿੱਚ ਸਿੱਖ ਕੌਮ ਦਾ ਨਾਮ ਹੀ ਉੱਚਾ ਕਰ ਦਿੱਤਾ।
ਬਿਲਕੁਲ।
ਇਹਨੇ ਦੱਸਤਾ ਵੀ ਸਿੱਖਾਂ ਵਿੱਚ ਕਕਾਰਾਂ ਦੀ ਕਿੰਨੀ ਕੁ ਮਾਨਤਾ ਹੈ ਔਰ ਸਿੱਖ ਕਿੰਨਾ ਕੁ ਪਿਆਰ ਕਰਦੇ ਕਕਾਰਾਂ ਦੇ ਨਾਲ, ਇਹ ਬੱਚੀ ਨੇ ਦੱਸਤਾ ਹੈ।
ਬਿਲਕੁਲ। ਬਿਲਕੁਲ।
ਬੜਾ ਵੱਡਾ ਇੱਕ ਸੁਨੇਹਾ ਦਿੱਤਾ ਪੂਰੇ ਵਰਲਡ ਦੇ ਵਿੱਚ ਵੀ ਸਿੱਖ ਕਕਾਰਾਂ ਤੋਂ ਬਿਨਾਂ ਨਹੀਂ ਰਹਿ ਸਕਦਾ, ਸਾਡੇ ਅੰਗ ਨੇ, ਸਾਡੇ ਅੰਗ ਨੇ ਕਿਰਪਾਨ।
ਹੂੰ ਬਿਲਕੁਲ
ਇਸ ਵਾਸਤੇ ਸਭ ਤੋਂ ਪਹਿਲਾਂ ਤਾਂ ਮੈਂ ਇਸ ਸਾਰੇ ਪਰਿਵਾਰ ਨੂੰ, ਇਸ ਬੱਚੀ ਨੂੰ ਵਧਾਈ ਦਿੰਦਾ ਹੈ, ਇਹਨਾਂ ਨੇ ਗੁਰੂ ਦਾ ਰਸਤਾ ਜਿਹੜਾ ਚੁਣਿਆ ਹੈ।
ਬਿਲਕੁਲ ਜੀ।
ਦੂਜੀ ਗੱਲ, ਜਿਵੇਂ ਹੁਣ ਇਹ ਗੱਲ ਸ਼ੁਰੂ ਹੋ ਗਈ ਆ ਹੁਣ, ਤੇ ਇੱਕ ਤਾਂ ਮੈਂ ਪੂਰੇ ਪੰਜਾਬ ਦੀਆਂ ਸਿੱਖ ਧੀਆਂ ਨੂੰ, ਸਿੱਖ ਮਾਪਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ। ਕਈ ਵਾਰਾਂ ਕੀ ਹੁੰਦਾ ਹੈ, ਸਾਡੇ ਮਾਪੇ ਆਪਣੇ ਧੀਆਂ ਨੂੰ ਇਸ ਪਾਸੇ ਨਹੀਂ ਲੱਗਣ ਦਿੰਦੇ, ਅੰਮ੍ਰਿਤ ਨਹੀਂ ਛਕਣ ਦਿੰਦੇ, ਕਈ ਮਨ 'ਚ ਡਰ ਪੈ ਜਾਂਦੇ ਆ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਪਰ ਮੈਂ ਅੱਜ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਹੈ, ਜਿਹੜਾ ਨਾਂ ਰੋਸ਼ਨ ਮਾਪਿਆਂ ਦਾ ਇੱਕ ਅੰਮ੍ਰਿਤਧਾਰੀ ਧੀ ਕਰ ਸਕਦੀ, ਹੋ ਸਕਦਾ ਦੂਜੀ ਨਾ ਕਰ ਸਕੇ।
ਹਾਂ ਬਿਲਕੁਲ।
ਇਸ ਬੱਚੀ ਵੱਲੋਂ ਇੱਕ ਬੜਾ ਵੱਡਾ ਸੁਨੇਹਾ ਮਿਲਿਆ ਹੈ ਵੀ ਉਹਨਾਂ ਸਿੱਖ ਮਾਪਿਆਂ ਨੂੰ, ਸਾਰੇ ਸਿੱਖ ਮਾਵਾਂ ਨੂੰ, ਪਿਤਾਵਾਂ ਨੂੰ ਕਿ ਅੱਜ ਤੋਂ ਬਾਅਦ ਇਹ ਮਨ 'ਚ ਡਰ ਨਾ ਰੱਖਿਆ ਕਰੋ, ਆਪਣੀਆਂ ਬੱਚੀਆਂ ਨੂੰ ਵੀ ਅੰਮ੍ਰਿਤ ਛਕਾਓ, ਬੱਚਿਆਂ ਨੂੰ ਅੰਮ੍ਰਿਤ ਛਕਾਓ ਤੇ ਅੰਮ੍ਰਿਤਧਾਰੀ ਬਣਾਓ, ਉਹਨਾਂ ਨੂੰ ਬਾਣੀ ਨਾਲ ਜੋੜੋ।
ਬਿਲਕੁਲ। ਹੂੰ ਹੂੰ
ਜੇ ਬੱਚੀ ਬਾਣੀ ਨਾਲ ਜੁੜੀ ਸੀ, ਨਿਤਨੇਮ ਕਰਦੀ ਸੀ, ਬਾਣੀ ਨਾਲ ਜੁੜੀ ਸੀ, ਸੰਗਤ ਕਰਦੀ ਸੀ, ਅੱਜ ਜਿੰਨਾ ਸਤਿਕਾਰ ਇਸ ਸਾਡੀ ਧੀ ਦਾ ਹੈ, ਓਨਾ ਸਤਿਕਾਰ ਵੇਖੋ ਆਮ ਜਿਹੜੀ ਆ ਬੱਚੀ ਨਹੀਂ ਦਿਵਾ ਸਕਦੀ, ਜਿੰਨਾ ਸਤਿਕਾਰ ਇਹਨੇ ਦਵਾਤਾ ਹੈ ਆਪਣੇ ਮਾਤਾ ਪਿਤਾ ਦਾ ਅਤੇ ਆਪਣੇ ਇਲਾਕੇ ਦਾ, ਆਪਣੇ ਪਿੰਡ ਦਾ, ਔਰ ਇਸ ਤੋਂ ਅੱਗੇ ਪੂਰੇ ਵਰਲਡ ਵਿੱਚ ਬੱਚੀ ਦਾ ਅੱਜ ਸਤਿਕਾਰ ਮਿਲ ਰਿਹਾ ਇਹਨੂੰ।
ਹੂੰ ਬਿਲਕੁਲ। ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ। ਮੈਂ ਅੱਗੇ ਗੱਲਬਾਤ ਕਰਦਾ, ਕਈ ਸਿੱਖਾਂ ਦੇ ਬੱਚਿਆਂ ਨੇ ਹੋਰ ਵੀ ਜਾਣਾ ਹੋਏਗਾ ਤੇ ਉਹ ਕਹਿਣਗੇ ਵੀ ਇਹ ਭੈਣ ਗੁਰਪ੍ਰੀਤ ਕੌਰ ਆਈ ਸੀ, ਉਹਦੇ ਕਰਕੇ ਅਸੀਂ ਆਜ਼ਾਦ ਹੋ ਗਏ, ਸਾਨੂੰ ਹੁਣ ਕੋਈ ਫਿਕਰ ਨਹੀਂ ਹੈਗਾ ਵੀ ਕਕਾਰਾਂ ਦਾ।
ਹਾਂਜੀ
ਹੂੰ ਹਾਂ
ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਚਲੀ ਕਿਸੇ ਨੇ ਚਲੇਗਾ। ਦੂਜੀ ਗੱਲ, ਮੈਂ ਅਕਾਲ ਤਖਤ ਜਥੇਦਾਰ ਨੂੰ ਜਥੇ ਵੱਲੋਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਵੇਖੋ, ਜਿੰਨੀ ਵੱਡੀ ਧੀ ਨੇ ਇੱਕ ਸਿੱਖ ਕੌਮ ਦੀ ਗੱਲ ਕੀਤੀ ਹੈ, ਕਕਾਰਾਂ ਦੀ ਗੱਲ ਕੀਤੀ ਹੈ, ਔਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿਵੇਂ ਅਕਾਲ ਤਖਤ ਸਾਹਿਬ ਤੋਂ ਇਸ ਧੀ ਨੂੰ ਦਸ਼ਮੇਸ਼ ਦੀ ਧੀ ਦਾ ਅਵਾਰਡ ਮਿਲਣਾ ਚਾਹੀਦਾ, ਇਹਦਾ ਸਤਿਕਾਰ ਹੋਣਾ ਚਾਹੀਦਾ, ਕਿਉਂਕਿ ਇਹਨੇ ਆਪਣੇ ਘਰ ਵਾਸਤੇ ਨਹੀਂ ਇਹ ਗੱਲ ਕੀਤੀ।
ਜੀ। ਬਿਲਕੁਲ। ਬਿਲਕੁਲ। ਬਿਲਕੁਲ ਸਹੀ। ਬਿਲਕੁਲ।
ਇਹਦੇ ਪਾਸੇ ਤਾਂ ਇਹਦੇ ਕੋਲ ਜੱਜ ਦੀ ਬੜੀ ਵੱਡੀ ਸੀਟ ਸੀਗੀ, ਕਿੰਨਾ ਮਾਇਆ ਧਨ ਸੀ, ਸਾਰਾ ਛੱਡ ਕੇ ਸਿਧਾਂਤ ਨੂੰ ਅੱਗੇ ਰੱਖਿਆ ਬੱਚੀ ਨੇ, ਸਿਧਾਂਤ ਵਾਸਤੇ ਐਡੀ ਵੱਡੀ ਗੱਲ ਕਰ ਗਈ ਹੈ।
ਹੂੰ ਬਿਲਕੁਲ।
ਇਸ ਵਾਸਤੇ ਮੈਂ ਪੂਰੀ ਸਿੱਖ ਕੌਮ ਨੂੰ ਵੀ ਔਰ ਖਾਸ ਕਰਕੇ ਜਥੇਦਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਸ ਧੀ ਨੂੰ ਅਕਾਲ ਤਖਤ 'ਤੇ ਬੁਲਾ ਕੇ ਇਹਨਾਂ ਦਾ ਬੜਾ ਵੱਡਾ ਸਨਮਾਨ ਕੀਤਾ ਜਾਵੇ ਔਰ ਦਸ਼ਮੇਸ਼ ਦੀ ਧੀ ਇਹਨੂੰ ਅਵਾਰਡ ਦਿੱਤਾ ਜਾਵੇ।
ਹੂੰ
ਇਹ ਮੇਰੇ ਵੱਲੋਂ ਬੇਨਤੀ।
ਹੂੰ
ਜਿਹੜੀ ਦੂਜੀ ਤੁਸੀਂ ਗੱਲ ਕੀਤੀ ਆ ਹੁਣ ਇਹਦਾ ਹੱਲ ਇਹ ਹੈ ਵੀ ਜਿਵੇਂ ਹੁਣ ਗੱਲ ਸ਼ੁਰੂ ਹੋ ਗਈ ਹੈ, ਸਾਡੇ ਜਿੰਨੇ ਵੀ ਸਿੱਖ ਜੱਜ ਨੇ, ਜਿੰਨੇ ਵਕੀਲ ਹੈ, ਜਿੰਨੇ ਬੁੱਧੀਜੀਵੀ ਹੈ, ਸਾਰੇ ਰਲ ਮਿਲ ਕੇ ਆਪਾਂ ਇਸ ਗੱਲ ਨੂੰ ਹੋਰ ਅੱਗੇ ਜਾ ਕੇ ਲੈ ਕੇ ਜਾਈਏ, ਇਕੱਠੇ ਹੋ ਕੇ ਲੜੀਏ।
ਜੀ। ਬਿਲਕੁਲ। ਹੂੰ
ਇਕੱਠੇ ਹੋ ਕੇ ਲੜਾਂਗੇ ਤੇ ਜਿੱਤ ਸਾਡੇ ਪੈਰਾਂ 'ਚ ਪਈ ਹੋਈ ਹੈ, ਵੱਡੀ ਗੱਲ ਨਹੀਂ ਗੀ।
ਬਿਲਕੁਲ।
ਸਾਨੂੰ ਇਕੱਠੇ ਹੋਣ ਦੀ ਲੋੜ ਹੈ।
ਹੂੰ
ਔਰ ਹੁਣ ਜਿਹੜੀ ਗੱਲ ਸ਼ੁਰੂ ਹੋ ਗਈ ਆ, ਹੁਣ ਇਸ ਗੱਲ ਨੂੰ ਜਿੰਨੇ ਵੀ ਸਾਡੇ ਜਿਵੇਂ ਨਿਆਂ ਕਰਨ ਵਾਲੇ ਆ ਜਾਂ ਜੱਜ ਵਕੀਲ ਜਿਹੜੇ ਸਿੱਖ ਆ, ਜਿਹੜੇ ਸਿੱਖ ਕੌਮ ਨਾਲ ਪਿਆਰ ਕਰਦੇ ਆ, ਜਿਵੇਂ ਸਿੰਘ ਸਾਹਿਬਾਨ ਆ ਜਥੇਦਾਰ, ਜਾਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਨਿਹੰਗ ਸਿੰਘ, ਟਕਸਾਲਾਂ, ਜਾਂ ਜਿੰਨੇ ਵੀ ਮਿਸ਼ਨਰੀ ਵੀਰ ਜਿੰਨੇ ਵੀ ਹੈ, ਸਾਰੇ ਇਕੱਠੇ ਹੋ ਕੇ ਇਸ ਗੱਲ ਨੂੰ ਬੜੇ ਵੱਡੇ ਪੱਧਰ 'ਤੇ ਲਿਜਾ ਕੇ ਅਤੇ ਇਹ ਮਸਲਾ ਆਪਾਂ ਹੁਣ ਹੱਲ ਕਰਾ ਸਕਦੇ ਹਾਂ।
ਬਿਲਕੁਲ। ਹੂੰ ਜੀ।
ਪਰ ਹੁਣ ਜਦੋਂ ਆਪਾਂ ਇਕੱਠੇ ਹੋ ਕੇ ਲੜਾਂਗੇ, ਹੋ ਜਾਵੇਗਾ ਮਸਲਾ ਹੱਲ ਜੇ ਇਕੱਠੇ ਹੋ ਕੇ ਲੜਾਂਗੇ ਤਾਂ।
ਇੱਕ ਪਾਸੇ ਤਾਂ ਚਲੋ ਇਹ ਕੋਰੇ ਕਾਗਜ਼ ਹੁੰਦੇ ਨੇ ਬੱਚੇ ਬਾਬਾ ਜੀ, ਅਧਿਆਪਕਾਂ ਨੂੰ ਆਪਣੇ ਗੁਰੂ ਸਮਾਨ ਸਮਝਦੇ ਆ ਵੀ ਸਾਡੇ ਅਧਿਆਪਕ ਨੇ, ਜਿਵੇਂ ਕਹਿਣਗੇ ਅਸੀਂ ਉਸ ਤਰੀਕੇ ਨਾਲ ਕਰਨਾ। ਜੇ ਅਧਿਆਪਕ ਹੀ ਇਸ ਤਰੀਕੇ ਦੇ ਨਾਲ ਦੂਜਿਆਂ ਦੇ ਨਾਲ, ਵਿਰੋਧੀਆਂ ਦੇ ਨਾਲ ਕਿਤੇ ਸੈਟਿੰਗ ਕਰ ਲੈਣਗੇ ਤੇ ਫਿਰ ਉਦੋਂ ਫਿਰ ਬੱਚਿਆਂ ਦਾ ਕੀ ਬਣੇਗਾ, ਕਿਹੋ ਜਿਹਾ ਭਵਿੱਖ ਹੋਏਗਾ, ਕੀ ਉਮੀਦ ਰੱਖ ਸਕਦੇ ਹਾਂ? ਬੱਚੇ ਵਾਕਈ ਗੁਰਮਤਿ ਵਾਲੇ ਹੋਣਗੇ? ਇੱਕ ਯੂਨੀਵਰਸਿਟੀ, ਗੁਰੂ ਨਾਨਕ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ, ਉਹ ਸਿੱਖਾਂ ਦੀ ਵਿਰੋਧ ਦੇ ਵਿੱਚ ਚੱਲਣ ਵਾਲੀ ਇੱਕ ਹੋਰ ਧਿਰ ਹੈਗੀ ਆ, ਉਹਦੇ ਨਾਲ ਮੀਟਿੰਗਾਂ ਕਰਦੇ ਆ, ਉਹਨਾਂ ਦੀ ਸਿੱਖਿਆ ਜਿਹੜੀ ਹੈ ਆਪਣੀਆਂ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਨ ਵਾਸਤੇ ਗੱਲਬਾਤ ਕਰਦੇ ਆ। ਤੁਹਾਨੂੰ ਲੱਗਦਾ ਵੀ ਬੱਚਿਆਂ ਦਾ ਭਵਿੱਖ ਫੇਰ ਸਿਧਾਂਤਕ ਰਹਿ ਜਾਏਗਾ, ਬੱਚੇ ਸਿੱਖੀ ਦੇ ਨਾਲ ਇੱਦਾਂ ਜੁੜ ਸਕਣਗੇ? ਸਾਨੂੰ ਕੀ ਕਰਨਾ ਪਏਗਾ?
ਜਿਹੜਾ ਸਿੱਖ ਕੌਮ ਆ ਨਾ, ਜਿਹੜੀ ਖਾਲਸਾ ਜਿਹੜਾ, ਸਿੱਖ ਕੌਮ ਤੇ ਖਾਲਸਾ ਸਿਧਾਂਤਾਂ ਕਰਕੇ ਜਾਣਿਆ ਜਾਂਦਾ ਹੈ ਜਿਹੜਾ ਗੁਰਸਿੱਖ ਸਿਧਾਂਤਾਂ ਤੇ ਪਹਿਰਾ ਦਿੰਦਾ ਹੈ ਜਿਹੜਾ ਸਿਧਾਂਤਾਂ ਤੇ ਪਹਿਰਾ ਦੇ ਕੇ ਸਿਧਾਂਤਾਂ ਨੂੰ ਅੱਖੇ ਰੱਖਦਾ ਹੈ ਉਹਦੀ ਅਗਵਾਈ ਜਿਹੜਾ ਖਾਲਸਾ ਜਾਂ ਸਿੱਖ ਮਨਜ਼ੂਰ ਕਰਦਾ ਹੈ।
ਹੂੰ ਜੀ। ਜੀ, ਜੀ, ਬਿਲਕੁਲ।
ਭਾਵੇਂ ਸਾਡਾ ਕੋਈ ਪ੍ਰਧਾਨ ਹੋਵੇ ਭਾਵੇਂ ਕੋਈ ਕਿੱਡਾ ਵੱਡਾ ਹੋਵੇ, ਅਹੁਦੇ ਤੇ ਹੋਵੇ, ਜਿਹਦੇ ਕੋਈ ਸਿਧਾਂਤ ਪੱਲੇ ਨਹੀਂ ਨਾ, ਤੇ ਸਾਡਾ ਉਹ ਅਗਵਾਈ ਕਰਨ ਦੇ ਲਾਇਕ ਹੀ ਨਹੀਂ ਹੈ।
ਜੀ, ਬਿਲਕੁਲ ਸਹੀ।
ਔਰ ਜਿਹੜੇ ਬੰਦੇ ਇਹੋ ਜਿਹੇ ਗੱਲ ਕਰ ਰਹੇ ਨੇ, ਜਿਹੜੇ ਉਹਨਾਂ ਜਥੇਬੰਦੀਆਂ ਨਾਲ ਰਲ ਕੇ ਤੇ ਸਿੱਖ ਕੌਮ ਦਾ ਨਾਂ ਨੀਵਾਂ ਕਰ ਰਹੇ ਹੈ, ਸਾਡੇ ਸਿਧਾਂਤਾਂ ਨੂੰ ਖਤਮ ਕਰ ਰਹੇ ਹੈ, ਸਿੱਖ ਇਤਿਹਾਸ ਨੂੰ ਖਤਮ ਕਰ ਰਹੇ ਹੈ ਔਰ ਸਿੱਖ ਇੱਕ ਵੱਖਰੀ ਕੌਮ ਨੂੰ ਜਿਹੜਾ ਉਹਦੇ ਤੋਂ ਵੱਖਰਾ ਗੱਲ ਕਰ ਰਹੇ ਹੈ ਵੀ ਸਿੱਖ ਇੱਕ ਵੱਖਰੀ ਕੌਮ ਦੇ ਉਲਟ ਜਿਹੜਾ ਵੀ ਹੋਰ ਕਿਸੇ ਵਿੱਚ ਰਲਾਉਣ ਦੀ ਗੱਲ ਕਰ ਰਹੇ ਨੇ ਇਹੋ ਜਿਹੇ ਬੰਦਿਆਂ ਨੂੰ ਸਿੱਖ ਕੌਮ ਵਿੱਚੋਂ ਪਾਸੇ ਕਰਨਾ ਚਾਹੀਦਾ।
ਜੀ,
ਔਰ ਜਿਹੜੇ ਸਾਡੇ ਪੜ੍ਹੇ ਲਿਖੇ ਸਾਡੇ ਕੋਲ ਬੜੇ ਅਫਸਰ ਹੈਗੇ ਆ, ਸਾਡੀ ਕੌਮ ਵਿੱਚ ਬੜੇ ਜਿਹੜੇ ਬੁੱਧੀਜੀਵੀ ਆ ਜਾਂ ਜਿਹੜੇ ਬੜੇ ਜਿਹੜੇ ਸੋਚ ਨੂੰ ਗੁਰੂ ਸਿੱਖ ਨੂੰ ਸੋਚ ਨੂੰ ਪ੍ਰਮਾਣਿਤ ਹੈ, ਜਿਹੜੇ ਸਿੱਖੀ ਨੂੰ ਸਮਰਪਿਤ ਹੈ, ਉਹਨਾਂ ਵੱਡੇ ਵੱਡੇ ਅਫਸਰਾਂ ਨੂੰ ਜਿਹੜੇ ਸਿੱਖ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਜਿਹੜੇ ਸਿੱਖੀ ਸਿਧਾਂਤਾਂ ਨੂੰ ਅੱਖੇ ਰੱਖਣ।
ਬਿਲਕੁਲ,
ਜਿਹੜੇ ਬੰਦੇ ਇੱਕ ਵੱਡੇ ਅਹੁਦੇ ਤੇ ਰਹਿ ਕੇ ਸਿੱਖੀ ਸਿਧਾਂਤਾਂ ਦੀ ਪਾਲਣਾ ਨਹੀਂ ਕਰ ਰਹੇ, ਸਿੱਖੀ ਦਾ ਨੁਕਸਾਨ ਕਰ ਰਹੇ, ਉਹਨਾਂ ਬੰਦਿਆਂ ਨੂੰ ਪਾਸੇ ਕਰਨਾ ਚਾਹੀਦਾ।
ਬਿਲਕੁਲ, ਸੰਗਤ ਜੀ, ਵੈਸੇ ਗੱਲਬਾਤ ਬਾਬਾ ਜੀ ਹੁਣਾਂ ਨੇ ਬਹੁਤ ਵਧੀਆ ਕੀਤੀ ਹੈ ਤੇ ਮੈਂ ਸ਼ਾਇਦ ਤੁਹਾਡੇ ਵੀ ਧਿਆਨ ਦੇ ਵਿੱਚ ਹੋਏਗਾ, ਵੈਸੇ ਸਾਰੀਆਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਗਰੁੱਪ ਵੱਖੋ ਵੱਖਰੇ ਬਣੇ ਹੁੰਦੇ ਆ, ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੀ ਗੱਲਬਾਤ ਕਰੀਏ ਤੇ ਇੱਥੇ ਵੀ ਗਰੁੱਪ ਸਿੱਖੀ ਦੇ ਨਾਲ ਸਿਧਾਂਤ ਨੂੰ ਮੁੱਖ ਰੱਖ ਕੇ ਚੱਲਣ ਵਾਲੇ ਹੈਗੇ ਨੇ।
ਇਹ ਮੇਰੀ ਬੇਨਤੀ ਹੈ।
ਜਿਵੇਂ ਵੀਰ ਯੁਵਰਾਜ ਸਿੰਘ ਦੀ ਗੱਲ ਕਰੀਏ, ਵੀਰ ਜਿੰਦਰ ਸੋਹਣਾ ਦੀ ਗੱਲਬਾਤ ਕਰੀਏ, ਕਾਫੀ ਨੌਜਵਾਨ ਹੈਗੇ ਨੇ। ਬੇਸ਼ੱਕ ਜੇ ਮੋਢੀ ਬਣ ਕੇ ਕਹਿਣ ਵੀ ਅਸੀਂ ਇਸ ਤਰੀਕੇ ਨਾਲ ਸਮਝੌਤਾ ਕਰ ਲਵਾਂਗੇ, ਸਮਝੌਤਾ ਉਹਨਾਂ ਦਾ ਹੋ ਸਕਦਾ, ਉਹਨਾਂ ਦੇ ਪਰਿਵਾਰ ਦਾ ਹੋ ਸਕਦਾ, ਪਰ ਕੌਮ ਦੇ ਬੱਚਿਆਂ ਦੇ ਭਵਿੱਖ ਦਾ ਸਮਝੌਤਾ ਉਹ ਨਹੀਂ ਕਰ ਸਕਦੇ, ਕਿਉਂਕਿ ਹਜੇ ਜਾਗਦੀਆਂ ਜ਼ਮੀਰਾਂ ਵਾਲੀਆਂ ਧੀਆਂ ਤੇ ਨੌਜਵਾਨ ਸਾਡੇ ਹਜੇ ਉਸ ਕਾਲਜਾਂ ਦੇ ਵਿੱਚ ਹੈਗੇ ਨੇ, ਪੜ੍ਹਦੇ ਨੇ, ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੈਗੇ ਨੇ। ਉਹ ਕਦੀ ਵੀ ਸਿੱਖੀ ਸਿਧਾਂਤਾਂ ਨੂੰ ਦੂਰ ਇਹਨਾਂ ਬੱਚਿਆਂ ਨੂੰ ਨਹੀਂ ਜਾਣ ਦੇਣਗੇ। ਉਹ ਹਰ ਵਕਤ ਸ਼ਹੀਦੀਆਂ ਦਾ ਜਾਮ ਵੀ ਪੀਣਾ ਪਵੇ, ਇੱਥੋਂ ਤੱਕ ਵੀ ਉਹ ਕਹਿੰਦੇ ਵੀ ਅਸੀਂ ਕੁਰਬਾਨ ਹੋਣ ਨੂੰ ਵੀ ਤਿਆਰ ਹਾਂ, ਪਰ ਸਿਧਾਂਤ ਨੂੰ ਕਦੀ ਢਾਹ ਨਹੀਂ ਲਾਉਣ ਦਿਆਂਗੇ। ਭਾਈ ਜਸਮੈਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਭੈਣ ਨੇ ਜਿੱਡਾ ਕਾਰਜ ਕੀਤਾ ਸਿਰਫ ਦੋ ਸ਼ਬਦਾਂ ਦੇ ਵਿੱਚ ਹੀ।
ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਇਹਨਾਂ ਦਾ ਧੰਨਵਾਦ ਕਰਦੇ ਹਾਂ ਬੱਚੀ ਗੁਰਪ੍ਰੀਤ ਕੌਰ ਦਾ, ਸਾਰੇ ਨਗਰ ਵਾਲਿਆਂ ਦਾ, ਇਹਨਾਂ ਦੇ ਮਾਤਾ ਪਿਤਾ ਦਾ, ਪੰਜਾਂ ਪਿਆਰਿਆਂ ਜਥੇ ਵੱਲੋਂ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਉਹ ਇਹਨਾਂ ਨੇ ਕਰਕੇ ਦਿਖਾਇਆ।
ਜੀ। ਸੋਈ ਸਿੱਖ ਜੀ,
ਬਾਕੀ ਸਾਰੇ ਆਪਾਂ ਸਿੱਖ ਹਾਂ, ਬਾਣੇ ਪਾਏ ਆ, ਅਸੀਂ ਆਪਦੀ ਵੀ ਗੱਲ ਕਰੀਏ, ਪਰ ਜਿਹੜਾ ਇਹਨਾਂ ਨੇ ਕੰਮ ਕਰਤਾ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਜਿਹਦੇ 'ਤੇ ਗੁਰੂ ਸਾਹਿਬ ਦਾ ਹੱਥ ਹੁੰਦਾ ਸਿਰ 'ਤੇ, ਉਹ ਕਰਦਾ।
ਹਾਂ ਸਹੀ ਗੱਲ, ਹਾਂ
ਇਹ ਆਪ ਵੀ ਕਹਿੰਦੇ ਆ, ਆਪਾਂ ਵੀ ਇਹ ਮੰਨਦੇ ਹਾਂ ਵੀ ਆਪ ਬੰਦਾ ਕੋਈ ਕੁਛ ਨਹੀਂ ਕਰ ਸਕਦਾ, ਤੇ ਗੁਰੂ ਸਾਹਿਬ ਨੇ ਕਿਰਪਾ ਕਰਕੇ ਇਹਨਾਂ ਤੋਂ ਇਹ ਕਾਰਜ ਕਰਾ ਲਿਆ ਤੇ ਪੰਥ ਦੀ ਚੜ੍ਹਦੀ ਕਲਾ ਵਾਲਾ ਕੰਮ ਆ। ਨਗਰ ਵਾਲੇ ਕਿਸੇ ਤੋਂ ਆਪਾਂ ਵੀ ਕੋਈ ਵਿਚਾਰ ਲੈ ਲਈਏ।
ਜੀ ਹਾਂ, ਵੈਸੇ ਸਾਰੇ ਨਗਰ ਦੇ ਨੇ। ਭਾਈ ਸਾਹਿਬ ਕਹਿਣਾ ਚਾਹੁੰਦੇ ਹੋ ਕੁਛ? ਜੀ ਜੀ ਸਿੰਘ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ? ਧੀ ਤੇ ਮਾਣ ਹੈ, ਤੁਹਾਡੇ ਪਰਿਵਾਰ ਦੇ ਵਿੱਚੋਂ ਹੀ ਹੈ, ਪਿਤਾ ਜੀ ਖੜੇ ਹੋਏ ਨੇ, ਚਾਚਾ ਜੀ, ਉਹ ਕੀ ਕਹਿਣਾ ਚਾਹੁੰਦੇ ਹੋ? ਧੀ ਤੇ ਫਖਰ ਮਹਿਸੂਸ ਕਿੰਨਾ ਕੁ ਹੁੰਦਾ ਹੈ ਵੀ ਧੀ ਨੇ ਬਹੁਤ ਵੱਡਾ ਕਾਰਜ ਕੀਤਾ? ਵੈਸੇ ਤੁਹਾਡੇ ਪਰਿਵਾਰ ਨੂੰ ਸ਼ਾਇਦ ਹੋ ਸਕਦਾ ਇਲਾਕੇ 'ਚ ਚੰਗਾ ਨਾਮ ਨਾ ਹੋਵੇ, ਪਰ ਹੁਣ ਸਮੁੱਚਾ ਜਗਤ ਹੀ ਜਾਣਨ ਲੱਗ ਪਿਆ ਪਿਤਾ ਜੀ ਹੁਣ ਨੂੰ ਬੇਟੀ ਕਰਕੇ ਮਾਣ ਹਾਸਲ ਹੋਇਆ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਤੇ ਬੱਚੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੇ ਕਾਰਜ ਕਰਾਇਆ, ਜਿਹਦਾ ਕਰਕੇ ਸਾਨੂੰ ਬੱਚੀ ਤੇ ਬਹੁਤ ਜ਼ਿਆਦਾ ਮਾਣ ਆ।
ਹੂੰ
ਜਿਹਨੇ ਜਿੱਥੇ ਪਿੰਡ ਦਾ ਨਾਂ, ਪਰਿਵਾਰ ਦਾ ਰੋਸ਼ਨ ਕੀਤਾ, ਸਾਰੇ ਜਗਤ ਦੇ ਵਿੱਚ ਸਿੱਖੀ ਦੇ ਨਾਂ ਤੇ ਗੱਲ ਹੋ ਰਹੀ ਆ ਕਿ ਉਦਾਹਰਨ ਬਣਦੀ ਜਾ ਰਹੀ ਕਿ ਬੱਚੀ ਕਿਸ ਤਰ੍ਹਾਂ ਦੇ ਆਪਾਂ ਨੂੰ ਸਾਰਿਆਂ ਨੂੰ ਅੰਮ੍ਰਿਤਧਾਰੀ ਇਸ ਤਰ੍ਹਾਂ ਦੇ ਹੋਣਾ ਚਾਹੀਦਾ ਕਿ ਕਿਤੇ ਕੋਈ ਸਮਾਂ ਆ ਜਾਵੇ ਤੇ ਉੱਥੇ ਆਪਾਂ ਸਿੱਖੀ ਦੇ ਨਾਲ ਕਿਤੇ ਆਪਾਂ ਨੂੰ ਕੰਪਰੋਮਾਈਜ਼ ਨਾ ਕਰਨਾ ਪਵੇ।
ਬਿਲਕੁਲ, ਹਾਂ ਬਿਲਕੁਲ,
ਜੋ ਗੁਰੂ ਨੇ ਮਹਾਰਾਜ ਸਾਨੂੰ ਸਿਧਾਂਤ ਦਿੱਤੇ ਆ, ਉਹ ਤੇ ਆਪਾਂ ਪਰਵਾਹ ਕਰੀਏ।
ਹੂੰ
ਇਸ ਚੀਜ਼ ਦਾ ਸਾਨੂੰ ਬੱਚੀ ਤੇ ਬਹੁਤ ਜ਼ਿਆਦਾ ਮਾਣ ਆ ਕਿ ਗੁਰੂ ਮਹਾਰਾਜ ਜੀ ਨੇ ਇਹਦੇ ਸਿਰ ਤੇ ਹੱਥ ਰੱਖ ਕੇ ਇਹ ਕਾਰਜ ਕਰਾਇਆ।
ਬਿਲਕੁਲ ਜੀ, ਧੰਨਵਾਦ ਜੀ। ਮੇਰੇ ਨਾਲ ਮਨ 'ਚ ਸੰਗਤ ਜੀ ਇੱਕ ਗੱਲ ਆਉਂਦੀ ਸੀ, ਮੈਂ ਕਹਿੰਦਾ ਵੀ ਇਮਤਿਹਾਨ ਨਾ ਦੋ ਤਰ੍ਹਾਂ ਦੇ ਸੀ, ਭੈਣ ਨੇ ਦੇਣ ਗਈ ਸੀ ਉੱਥੇ। ਇੱਕ ਤਾਂ ਸੀ ਦੁਨਿਆਵੀ ਇਮਤਿਹਾਨ, ਜੱਜ ਲੱਗਣਾ ਸੀ, ਤੇ ਇੱਕ ਸੀ ਗੁਰੂ ਦਾ ਇਮਤਿਹਾਨ, ਤੇ ਸਿੱਖਾਂ ਦੇ ਇਮਤਿਹਾਨ ਦੇ ਵਿੱਚੋਂ ਭੈਣ ਪਾਸ ਹੋ ਕੇ ਆਈ ਉੱਥੋਂ। ਕੋਈ ਰਿਜ਼ਲਟ ਇਹ ਨਹੀਂ ਵੀ ਬਾਅਦ ਦੇ ਵਿੱਚ ਆਉਣਾ ਸੀ, ਰਿਜ਼ਲਟ ਉੱਥੋਂ ਨਾਲ ਦੀ ਨਾਲ ਮਿਲ ਗਿਆ ਤੇ ਭੈਣ ਉਹਦੇ ਵਿੱਚੋਂ ਪਾਸ ਹੋਈ ਹੈ। ਇਸ ਵਾਸਤੇ ਇਹ ਇਮਤਿਹਾਨ ਚੋਂ ਪਾਸ ਹੋਣ ਕਰਕੇ ਭੈਣ ਨੂੰ ਮੁਬਾਰਕਾਂ ਨੇ ਤੇ ਅੱਗੇ ਅਰਦਾਸ ਕਰਦੇ ਹਾਂ, ਸਿੰਘ ਸਾਹਿਬ ਜੀ ਹੁਣਾਂ ਨੇ ਵੀ ਅਰਦਾਸ ਕੀਤੀ, ਮਾਲਕ ਮਿਹਰ ਕਰੇ ਭੈਣ ਸਾਡੀ ਹੋਰ ਬਹੁਤ ਗਾਂਹ ਜਾਵੇ, ਚੰਗੇ ਅਹੁਦਿਆਂ ਤੇ ਜਾਵੇ। ਦੇਖੋ ਤੁਸੀਂ ਅੱਜ ਇੱਕ ਨਾ ਬਹੁਤ ਗੱਲ ਚੱਲਦੀ, ਕਹਿੰਦੇ ਵੀ ਅਦਰ ਸਟੇਟਾਂ ਦੇ ਜਿਹੜੇ ਅਫਸਰ ਆ ਕੇ ਇੱਥੇ ਪੰਜਾਬ ਦੇ ਵਿੱਚ ਬੈਠੇ ਨੇ, ਤੇ ਕਈ ਵਾਰੀ ਨਾ ਸਿੱਖ ਨੌਜਵਾਨ, ਸਿਧਾਂਤਕ ਨੌਜਵਾਨ ਜਦੋਂ ਜਾ ਕੇ ਆਪਣੇ ਕੰਮਾਂ ਵਾਸਤੇ ਜਾਂਦੇ ਆ ਤੇ ਉਹਨਾਂ ਅੱਗੇ ਤਰਲੇ ਕੱਢਣੇ ਪੈਂਦੇ ਆ।
ਹੋਰ ਵੀ ਮਾੜਾ ਜਿਹਾ ਕਹਿ ਦੇ।
ਖੈਰ ਕਿਤੇ ਨਾ ਕਿਤੇ ਸਾਡੇ ਪਰਿਵਾਰਾਂ ਵੱਲੋਂ ਇਹ ਕਮਜ਼ੋਰੀ ਰਹੀ ਹੈ ਵੀ ਬੱਚਿਆਂ ਨੂੰ ਅਸੀਂ ਉਹਨਾਂ ਪੜ੍ਹਾ ਹੀ ਨਹੀਂ ਸਕੇ, ਉੱਥੋਂ ਤੱਕ ਲਿਜਾ ਹੀ ਨਹੀਂ ਸਕੇ, ਪੜ੍ਹਾਈਆਂ ਵੀ ਬਹੁਤ ਮਹਿੰਗੀਆਂ ਹੋ ਗਈਆਂ, ਕੁਝ ਸਿਸਟਮ ਵੀ ਇੱਦਾਂ ਦੇ ਬਣ ਗਏ।
ਆਪਾਂ ਇੱਥੇ ਧੰਨਵਾਦ ਕਰਨਾ ਸੀ ਇੱਕ ਆਪਾਂ ਕਰਦੇ
ਖੈਰ ਗੁਰੂ ਕਿਰਪਾ ਕਰੇ ਅਸੀਂ ਇਹ ਬੱਚਿਆਂ ਨੂੰ ਪੜ੍ਹਾਈ ਵਾਸਤੇ ਅਗਾਂਹ ਪ੍ਰੇਰਿਤ ਕਰੀਏ, ਲੈ ਕੇ ਜਾਈਏ ਤੇ ਅਫਸਰ ਸਾਡੇ ਬੱਚੇ ਹੀ ਲੱਗਣ।
ਤੁਸੀਂ ਕਰ ਰਹੇ ਧੰਨਵਾਦ ਕਰੋ
ਜਿਵੇਂ ਬੈਂਕਾਂ ਦੇ ਵਿੱਚ ਵੀ ਪਹਿਲਾਂ ਸਾਡੇ ਗੁਰਸਿੱਖ ਸਰਦਾਰ ਅੰਮ੍ਰਿਤਧਾਰੀ ਬਹਿੰਦੇ ਹੁੰਦੇ ਸੀ, ਮੰਤਰੀ ਜਿਹੜੇ ਸੀ ਪਦ ਦੇ ਉੱਪਰ ਉਹ ਵੀ ਜਿਹੜੇ ਸੀ ਉਹ ਦਸਤਾਰਾਂ ਵਾਲੇ ਬਹਿੰਦੇ ਹੋਏ ਸੀ। ਅੱਜ ਭਾਵੇਂ ਸਿਰੋਂ ਮੋਨਾ ਹੋਵੇ, CM ਦੀ ਕੁਰਸੀ ਤੇ ਬਹਿਣਾ ਤੇ ਦਸਤਾਰ ਸਜਾਉਣੀ ਉਹ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਪ੍ਰਚਾਰ ਦੇ ਵਿੱਚ ਸ਼ੁਰੂ ਕਰ ਦਿੰਦਾ। ਕਿਉਂ? ਕਿਉਂਕਿ ਉਹਨੂੰ ਇਹ ਹੁੰਦਾ ਮੇਰੇ ਸਿਰ ਤੇ ਪੱਗ ਹੋਵੇ ਤੇ ਮੈਂ CM ਬਣ ਸਕਾਂ। ਪੰਜਾਬ ਦੀ ਇਹ ਖਾਸੀਅਤ ਹੈ, ਗੁਰੂ ਸਾਹਿਬਾਨਾਂ ਦੀ ਜਨਮ ਦੀ ਭੂਮੀ ਹੈ, ਸਿੱਖੀ ਦੀ ਜਨਮ ਭੂਮੀ ਹੈ। ਇੱਥੇ ਸਾਬਤ ਸੂਰਤ ਹੋਣਾ, ਇੱਥੇ ਸਿਧਾਂਤਕ ਹੋਣਾ ਹਰ ਇੱਕ ਸਿੱਖ ਵਾਸਤੇ ਬੜਾ ਲਾਜ਼ਮੀ। ਕੀ ਕਹਿਣਾ ਚਾਹੁੰਦੇ ਅਖੀਰ ਦੇ ਵਿੱਚ ਸਿੰਘ ਸਾਹਿਬ ਜੀ?
ਵੇਖੋ ਜੀ, ਮੈਂ ਦੋ ਕੁ ਸ਼ਬਦ ਬੋਲੂੰਗਾ ਕਿ ਜਿੱਦਾਂ ਇਹਨਾਂ ਨਾਲ ਹੋਇਆ, ਜੋ ਵੀ ਹੋਇਆ ਵਾ, ਉਹਦੇ ਵਿੱਚ ਸਰਕਾਰਾਂ ਦਾ ਅਤੇ ਉੱਥੋਂ ਦੇ ਅਧਿਕਾਰੀਆਂ ਦਾ ਫੇਲੀਅਰ ਆ।
ਜੀ।
ਉਹਦੇ ਵਾਸਤੇ ਉਹਨਾਂ ਨੂੰ ਇਸ ਗੱਲ 'ਤੇ ਮਾਫੀ ਮੰਗਣੀ ਚਾਹੀਦੀ, ਉਹਨਾਂ ਦੀ ਇੱਕ ਬਹੁਤ ਵੱਡੀ ਗਲਤੀ ਹੈ।
ਹੂੰ
ਹੁਣ ਇਹ ਭੈਣ ਇਸ ਕੰਮ ਕਰਕੇ ਹਾਈਲਾਈਟ ਹੋ ਗਈ ਆ। ਕੱਲ੍ਹ ਨੂੰ ਹੋ ਸਕਦਾ ਇਹੋ ਜਿਹੇ ਅਧਿਕਾਰੀ ਉਹਨੂੰ ਅੱਗੇ ਹੋਰ ਵੀ ਮਿਲਣ ਤੇ ਇਸ ਕਰਕੇ ਉਹਦੇ ਨਾਲ ਕੋਈ ਨਫ਼ਰਤ ਕੀਤੀ ਜਾਵੇ, ਇਹ ਹੋ ਸਕਦਾ ਵਾ।
ਹਾਂ, ਇਹ ਵੀ ਹੋ ਸਕਦਾ, ਬਿਲਕੁਲ।
ਇਹਦੇ ਲਈ ਮੈਂ ਇਹ ਕਹੂੰਗਾ ਵੀ ਜੇ ਉਹਦੇ ਨਾਲ ਕੋਈ ਨਫ਼ਰਤ ਕੱਲ੍ਹ ਨੂੰ ਕੋਈ ਮੰਨ ਲਓ ਇਹੋ ਜਿਹੀ ਗੱਲ ਆਉਂਦੀ ਹੈ ਸਾਹਮਣੇ, ਤੇ ਫਿਰ ਸਿੱਖ ਜਥੇਬੰਦੀਆਂ ਵੱਲੋਂ ਤਿੱਖਾ ਸੰਘਰਸ਼ ਸਰਕਾਰ ਦੇ ਵਿਰੁੱਧ ਕੀਤਾ ਜਾਊਗਾ। ਇਹ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਜਾਵੇ ਵੀ ਉਸ ਬੱਚੀ ਨਾਲ ਕੋਈ ਇਹ ਨਹੀਂ ਵੀ ਕੱਲ੍ਹ ਨੂੰ ਇਹ ਗੱਲ ਹਾਈਲਾਈਟ ਕਰਤੀ ਵੀ ਸਾਡੇ ਮੰਨ ਲਓ ਸਾਨੂੰ ਨੀਵਾਂ ਵਿਖਾਉਣ ਦੀ ਖਾਤਰ ਕੋਈ ਗੱਲ ਇਹਨੇ ਬੱਚੀ ਨੇ ਕਰ ਦਿੱਤੀ ਆ।
ਹੂੰ ਬਿਲਕੁਲ।
ਅਧਿਕਾਰੀਆਂ ਨਾਲ ਆਪਣਾ ਵੇਖਦੇ ਹੀ ਆ ਵੀ ਆਪਾਂ ਸਿੱਖ ਕੌਮ ਨਾਲ ਪਹਿਲਾਂ ਹੀ ਬਹੁਤ ਜ਼ਿਆਦਾ ਲੱਗਦੇ ਆ ਲੋਕ।
ਹੂੰ
ਇਸ ਕਰਕੇ ਕੱਲ੍ਹ ਨੂੰ ਕੋਈ ਵੀ ਇਹੋ ਜਿਹਾ ਬੱਚੀ ਨੂੰ ਪਰੇਸ਼ਾਨੀ, ਕੋਈ ਦਿੱਕਤ ਆਈ ਤੇ ਸਿੱਖ ਕੌਮ ਸਾਰੀ ਇਕੱਠੀ ਹੋ ਕੇ ਸਰਕਾਰ ਦਾ ਪੂਰਾ ਤੌਰ ਤੇ ਸੰਘਰਸ਼, ਤਿੱਖਾ ਸੰਘਰਸ਼ ਕਰੇਗੀ।
ਹੂੰ
ਇਹ ਗੱਲ ਚੰਗੀ ਤਰ੍ਹਾਂ ਜਾਂਚ ਲੈਣੀ ਚਾਹੀਦੀ ਆ ਤੇ ਜਿਹੜੇ ਅਧਿਕਾਰੀਆਂ ਨੇ ਕੀਤਾ ਉਹਨਾਂ ਨੂੰ ਬਕਾਇਦਾ ਇਸ ਤੌਰ ਤੇ ਮਾਫੀ ਮੰਗਣੀ ਚਾਹੀਦੀ ਆ। ਇਹ ਉਹਨਾਂ ਦੀ ਗਲਤੀ ਆ, ਪੂਰਨ ਤੌਰ ਤੇ ਉਹਨਾਂ ਦੀ ਗਲਤੀ ਆ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਅੱਗੇ ਤੋਂ ਬੱਚੀ ਦੇ ਨਾਲ ਕੋਈ ਵੀ ਉਹੋ ਜਿਹੀ ਨਫ਼ਰਤ, ਕੋਈ ਮੰਨ ਲਓ ਉਹਨੂੰ ਪਰੇਸ਼ਾਨੀ ਨਾ ਦਿੱਤੀ ਜਾਵੇ।
ਹਾਂ, ਬਿਲਕੁਲ। ਹੂੰ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਬਿਲਕੁਲ ਜੀ। ਬਹੁਤ ਵਧੀਆ ਸਿੰਘ ਸਾਹਿਬ ਜੀ ਹੁਣਾਂ ਨੇ ਗੱਲਬਾਤ ਕੀਤੀ ਹੈ। ਇਹ ਵੈਸੇ ਸਾਨੂੰ ਸਾਰਿਆਂ ਨੂੰ ਜਾਗਣਾ ਚਾਹੀਦਾ, ਏਕਾ ਕਰਨਾ ਚਾਹੀਦਾ। ਵੈਸੇ ਤਾਂ ਮੇਰੇ ਮਨ 'ਚ ਬੜੇ ਤਰ੍ਹਾਂ ਤਰ੍ਹਾਂ ਦੇ ਸਵਾਲ ਆਉਂਦੇ ਆ, ਦਿਲ ਕਰਦਾ ਵੀ ਮੈਂ ਬਹੁਤ ਗੱਲਾਂ ਬਾਤਾਂ ਕਰਾਂ। ਇਸ ਪਾਸੇ ਭੈਣ ਨੂੰ ਸਨਮਾਨਿਤ ਚੜ੍ਹਦੀ ਕਲਾ ਵਾਸਤੇ ਕੀਤਾ ਜਾਂਦਾ, ਪਰ ਸਿੱਖ ਵਿਰੋਧੀ ਤਾਕਤਾਂ ਹੋ ਸਕਦਾ ਵੀ ਉਹਨਾਂ ਨੂੰ ਵੀ ਸਨਮਾਨਿਤ ਕਰਦੀਆਂ ਹੋਣਗੀਆਂ ਵੀ ਚੰਗਾ ਕੀਤਾ ਤੁਸੀਂ, ਤੁਹਾਡਾ ਸਾਡੇ ਪ੍ਰਤੀ ਇਮਾਨਦਾਰੀ ਵਾਲਾ ਜਿਹੜਾ ਤੁਸੀਂ ਕੰਮ ਕੀਤਾ, ਇਸ ਵਾਸਤੇ ਅਸੀਂ ਤੁਹਾਨੂੰ ਸਨਮਾਨਿਤ ਕਰਦੇ ਹਾਂ। ਪਰ ਸਿੱਖੋ, ਅੱਜ ਸਾਨੂੰ ਜਾਗਣ ਦੀ ਲੋੜ ਹੈ, ਅੱਜ ਸਾਨੂੰ ਇਕੱਠੇ ਖੜ੍ਹਨ ਦੀ ਲੋੜ ਹੈ। ਜਦੋਂ ਇੱਕ ਮੁੱਠ ਇਸ ਤਰ੍ਹਾਂ ਹੋ ਜਾਂਦੀ ਹੈ ਨਾ ਤੇ ਪਾਵਰ ਬੜੀ ਬਣ ਜਾਂਦੀ ਹੈ, ਜਦੋਂ ਇੱਕ ਉਂਗਲ ਹੁੰਦੀ ਹੈ ਤੇ ਉਹਦੀ ਪਾਵਰ ਘੱਟ ਜਾਂਦੀ ਹੈ। ਸਿਰਫ ਸਾਨੂੰ ਇਸ ਤਰੀਕੇ ਦਾ ਏਕਾ ਕਰਨਾ ਚਾਹੀਦਾ, ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ, ਤਾਂ ਕਿ ਸਾਡੇ ਬੱਚਿਆਂ ਦੇ ਇਹੋ ਜਿਹੇ ਕਾਰਜ ਅੜਨ ਦੀ ਤਾਂ ਗੱਲ ਬੜੀ ਦੂਰ ਦੀ ਹੈ ਵੀ ਉਹਦੇ ਨੇੜੇ ਤੇੜੇ ਵੀ ਨਾ ਹੋਣ। ਸੋ ਸਾਰੇ ਸਿੰਘਾਂ ਦਾ, ਖਾਸ ਕਰਕੇ ਪਰਿਵਾਰ ਦਾ ਤੇ ਭੈਣ ਗੁਰਪ੍ਰੀਤ ਕੌਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਫਤਿਹ।
ਗੱਲ ਕਰਨੀ।
ਜੀ ਵਿੱਚੇ ਐਡ ਕਰ ਦਿੰਦੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਧੰਨਵਾਦ ਕਰਦੇ ਹਾਂ ਜੋ ਸਿੰਘ ਸਾਹਿਬਾਨ ਸਾਡੇ ਕੋਲ ਆਏ ਆ ਤੇ ਸਾਰੀ ਸੰਗਤ ਜਿਹੜੀ ਪਹਿਲਾਂ ਵੀ ਆ ਗਈ ਆ ਕਿ ਇਹੋ ਜਿਹੀਆਂ ਰੂਹਾਂ ਸਾਡੇ ਗ੍ਰਹਿ ਦੇ ਵਿੱਚ ਆਈਆਂ ਤੇ ਸਾਡੇ ਕੋਲ ਸ਼ਬਦ ਨਹੀਂ ਆ ਕਿ ਜਿਨ੍ਹਾਂ ਦੇ ਨਾਲ ਅਸੀਂ ਧੰਨਵਾਦ ਕਰੀਏ।
ਜੀ ਜੀ ਬਿਲਕੁਲ
ਸਾਰੇ ਪਿੰਡ ਵੱਲੋਂ ਅਸੀਂ ਇਹਨਾਂ ਨੂੰ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇੱਕ ਅਸੀਂ ਕੌਮ ਨੂੰ ਅਪੀਲ ਕਰਨੀ ਚਾਹੁੰਦੇ, ਅੱਗੇ ਵੀ ਅਸੀਂ ਕੀਤੀ ਹੈ ਕਿ ਜਿਹੜੀ ਅੱਜ ਲੋੜ ਹੈ, ਅੱਜ ਇਹੋ ਜਿਹੇ ਚੈਲੰਜ ਸਾਨੂੰ ਤਦ ਕਰਕੇ ਆ ਰਹੇ ਕਿ ਅਸੀਂ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ।
ਜੀ।
ਵੇਖਿਆ ਜਾਵੇ ਤੇ ਅੱਜ ਵੀ ਆਪਾਂ ਜੇ 90% ਬੰਦਿਆਂ ਨੂੰ ਪੁੱਛੀਏ ਨਾ ਭਾਈ ਸ੍ਰੀ ਸਾਹਿਬ ਕਿਉਂ ਜ਼ਰੂਰੀ ਆ,
ਹੂੰ
ਕਿਉਂ ਉਹਨਾਂ ਨੇ ਜਾਣਦਾ, ਸਾਡੇ ਕੋਲ ਉਹਦਾ ਜਵਾਬ ਨਹੀਂ ਹੋਊਗਾ।
ਬਿਲਕੁਲ।
ਇਸ ਵਾਸਤੇ ਮੈਂ ਤੇ ਪ੍ਰਚਾਰਕਾਂ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਹਰ ਸਟੇਜ ਤੋਂ ਇਹਦੇ ਬਾਰੇ ਜ਼ਰੂਰ ਜਾਗਰਤ ਕਰੋ ਸੰਗਤ ਨੂੰ ਕਿ ਜੇ ਕੱਲ੍ਹ ਨੂੰ ਕੋਈ ਇਹਦੇ ਬਾਰੇ ਪੁੱਛੇ ਕਿ ਭਾਈ ਤੁਹਾਨੂੰ ਕਿਉਂ ਜ਼ਰੂਰੀ ਹੈ, ਤੁਸੀਂ ਕਿਉਂ ਲੈ ਕੇ ਚੱਲਦੇ ਜੇ, ਉਹ ਹਰ ਇੱਕ ਦੇ ਕੋਲ ਇਹਦਾ ਜਵਾਬ ਜ਼ਰੂਰ ਹੋਵੇ।
ਹੂੰ ਹੂੰ
ਤੇ ਇੱਕ ਹੋਰ ਜਿਹੜੇ ਅੱਜ ਸਰਕਾਰ ਦੇ ਖਰੀਦੇ ਪ੍ਰਚਾਰਕਾਂ ਨੂੰ ਬੜਾ ਇਹ ਪ੍ਰਚਾਰ ਨੂੰ ਪੁੱਠਾ ਕਰ ਰਹੇ ਕਿ ਇਹ ਸਾਡੇ ਇਹ ਪੀਰ ਨਹੀਂ ਹੈਗੇ ਜਾਂ ਇਹ ਜ਼ਰੂਰੀ ਨਹੀਂ ਹੈਗਾ। ਤੇ ਮੈਂ ਤੇ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਜਾਂ ਜਿਹੜੇ ਸੱਦਦੇ ਇਹੋ ਜਿਹੇ ਪ੍ਰਚਾਰਕਾਂ ਨੂੰ, ਮੈਂ ਕਹੂੰਗਾ ਕਿ ਪਹਿਲਾਂ ਉਸ ਪ੍ਰਚਾਰਕ ਨੂੰ ਜ਼ਰੂਰ ਸੁਣ ਲਿਆ ਕਰਨ ਕਿ ਇਹ ਸਿੱਖ ਕੌਮ ਦੀ ਕੋਈ ਚੰਗੀ ਗੱਲ ਕਰੇਗਾ, ਚੜ੍ਹਦੀ ਕਲਾ ਵਾਲੀ ਗੱਲ ਕਰੇਗਾ ਕਿ ਜਾਂ ਢਹਿੰਦੀ ਵਾਲੀ ਕਰੇਗਾ।
ਹੂੰ
ਸਿਰਫ ਉਸ ਪ੍ਰਚਾਰਕ ਨੂੰ ਸੰਗਤ ਵਿੱਚ ਲਿਆ ਕੇ ਬੁਲਾਇਆ ਕਰਨ ਜਿਹੜੇ ਸਿੱਖ ਦੀ ਚੜ੍ਹਦੀ ਕਲਾ ਵਾਲੇ ਦੀ ਗੱਲ ਕਰਨ, ਦੂਜੇ ਨੂੰ ਨਾ ਸੱਦਿਆ ਜਾਵੇ। ਕਿਉਂਕਿ ਬੱਚੇ ਕਈ ਸੰਗਤ ਦੇ ਵਿੱਚ ਲੇਵਨ ਜਿਹੜੇ ਪਹਿਲੀ ਵਾਰ ਆਏ ਹੁੰਦੇ, ਜਦੋਂ ਉਹ ਪ੍ਰਚਾਰਕ ਬੀਬੀ ਵੀ ਪੱਗ ਬੰਨ੍ਹ ਕੇ ਬੜੇ ਸੋਹਣਾ ਦਾੜਾ ਕੱਢ ਕੇ ਜਦੋਂ ਸਿੱਖ ਸਿਧਾਂਤ ਦੀਆਂ ਪੁੱਠੀਆਂ ਗੱਲਾਂ ਕਰਦਾ, ਉਹ ਵੀ ਸੰਗਤ ਤੇ ਕਿਤੇ ਨਾ ਕਿਤੇ ਅਸਰ ਹੋ ਜਾਂਦਾ।
ਹੂੰ ਬਿਲਕੁਲ।
ਦੂਸਰੀ ਬੇਨਤੀ ਮੈਂ ਕਰੂੰਗਾ ਕਿ ਵੇਖੋ, ਸਾਨੂੰ ਬੜੇ ਤਕੜੇ ਦੇ ਚੈਲੰਜ ਆ ਰਹੇ, ਕਈ ਵਾਰੀ ਉਹ ਪਹਾੜ ਤੇ ਚੜ੍ਹਦੇ ਕਿਤੇ ਨਿਵਾਣ ਵੀ ਆ ਜਾਂਦਾ।
ਹਾਂ,
ਇੱਥੇ ਇਹ ਨਹੀਂ ਸੋਚ ਲੈਣਾ ਵੀ ਅੱਜ ਸਿੱਖੀ ਬੜੀ ਚੱਲ ਢਹਿੰਦੀ ਕਲਾ ਜਾ ਰਹੀ ਹੈ, ਸਿੱਖੀ ਚੜ੍ਹਦੀ ਕਲਾ ਦੇ ਵਿੱਚ।
ਢਹਿੰਦੀ ਕਲਾ 'ਚ। ਹੂੰ ਬਿਲਕੁਲ।
ਤੇ ਦੂਸਰੀ ਬੇਨਤੀ ਹੈ ਕਿ ਨਸ਼ੇ ਜ਼ਰੂਰ ਸਾਰੇ ਛੱਡੀਏ।
ਹਾਂ,
ਜਿੰਨਾ ਚਿਰ ਨਸ਼ਾ ਨਾ ਛੱਡਿਆ, ਗੁਰੂ ਵਾਲੇ ਨਾ ਬਣੇ, ਓਨਾ ਚਿਰ ਇਹੋ ਜਿਹੇ ਚੈਲੰਜ ਆਪਾਂ ਨੂੰ ਬਹੁਤ ਜ਼ਿਆਦਾ ਆਉਣੇ ਆ। ਜਿੰਨਾ ਚਿਰ ਇਹ ਚੀਜ਼ਾਂ ਤੇ ਆਪਾਂ ਧਾਰ ਨਹੀਂ ਹੁੰਦੇ, ਇਹਨਾਂ ਚੀਜ਼ਾਂ ਤੇ ਪ੍ਰਿਪੇਅਰ ਰਹਿਣਾ ਚਾਹੀਦਾ। ਜੇ ਬੱਚੀ ਅੰਮ੍ਰਿਤਧਾਰੀ, ਪਰਿਵਾਰ ਅੰਮ੍ਰਿਤਧਾਰੀ, ਵੇਖੋ ਜੇ ਜਿਸ ਬੂਟੇ ਦੀਆਂ ਜੜ੍ਹਾਂ ਡੂੰਘੀਆਂ ਗਈਆਂ ਨਾ, ਉਹਨੂੰ ਹਨੇਰੀ ਹਿਲਾ ਨਹੀਂ ਸਕਦੀ।
ਬਿਲਕੁਲ। ਹਾਂ, ਬਿਲਕੁਲ ਸਹੀ।
ਪਰਿਵਾਰ ਅੰਮ੍ਰਿਤਧਾਰੀ, ਬੱਚੀ ਨਿਤਨੇਮੀ, ਜਿਹੜੇ ਇਹਦੇ ਸੰਗ ਕਰਦੇ ਸੀ ਉਹ ਅੰਮ੍ਰਿਤਧਾਰੀ ਹੋਏ ਤੇ ਗੁਰੂ ਮਹਾਰਾਜ ਨੇ ਸਿਰ ਤੇ ਹੱਥ ਰੱਖ ਕੇ ਵੱਡਾ ਕਾਰਜ ਕਰਾ ਜਿਹਦਾ ਸਾਨੂੰ ਸੁਪਨਾ ਵੀ ਨਹੀਂ ਸੀ ਹੈਗਾ।
ਹਾਂ ਹਾਂ, ਬਿਲਕੁਲ।
ਤੋ ਮੈਂ ਤੇ ਅਪੀਲ ਕਰਦਾ ਸਾਰੀ ਸੰਗਤ ਨੂੰ ਕਿ ਇੱਕ ਤੇ ਆਪੋ ਆਪਣਾ ਆਪਾਂ ਜੀਵਨ ਇਹੋ ਜਿਹਾ ਬਣਾਈਏ ਕਿ ਜਿੱਧਰ ਨੂੰ ਸਿੱਖ ਜਾਵੇ ਪਤਾ ਲੱਗੇ ਕਿ ਯਾਰ ਇਹ ਸਿੱਖ ਜਾ ਰਿਹਾ ਗੁਰੂ ਦਾ।
ਬਿਲਕੁਲ ਠੀਕ।
ਨਸ਼ੇ ਸਾਰੇ ਛੱਡੀਏ, ਕਿਸੇ ਰਕਮ ਦਾ ਵੀ ਹੈਗਾ, ਕੋਈ ਕਿਸੇ ਰਕਮ ਦਾ ਲੈ ਕੇ ਉਹਨੂੰ ਗੁਰਦੁਆਰੇ ਵਰਤੇ ਜਾਣ ਡਿਆ ਚ ਭਾਈ ਇਹਨੂੰ ਗੁਰੂ ਨੇ ਅਲਾਊਡ ਕੀਤਾ, ਕੋਈ ਕਿਸੇ ਜਿਹਨੇ ਆਪਣਾ ਖਾਣਾ ਉਹਦਾ ਤਰੀਕਾ ਉਹ ਬਣਾ ਲੈਂਦਾ। ਤੋ ਮੈਂ ਤਾਂ ਬੇਨਤੀ ਕਰਦਾ ਕਿ ਇਹ ਚੀਜ਼ਾਂ ਤੋਂ ਆਪਾਂ ਜ਼ਰੂਰ ਜਾਗਰਤ ਹੋਈਏ।
ਹਾਂ, ਬਿਲਕੁਲ।
ਬੜੇ ਚੈਲੰਜ ਸਿੱਖ ਕੌਮਾਂ ਹੱਥ ਆ ਰਹੇ, ਜੇ ਆਪਾਂ ਇਹਨਾਂ ਚੋਂ ਨਾ ਨਿਕਲੇ ਤੇ ਅਗਾੜੀ ਆਪਾਂ ਕਿਸ ਤਰ੍ਹਾਂ ਜਾਵਾਂਗੇ?
ਕਿੱਦਾਂ ਜਾਵਾਂ?
ਸੋ ਅੰਮ੍ਰਿਤਧਾਰੀ ਸਾਰੇ ਹੋਈਏ, ਨਸ਼ੇ ਛੱਡੀਏ।
ਹੂੰ
ਸੋ ਫਿਰ ਧੰਨਵਾਦ ਕਰਦੇ ਹਾਂ ਇਹਨਾਂ ਦਾ, ਸਾਡੇ ਭਾਈ ਸਾਹਿਬ ਰੇਸ਼ਮ ਸਿੰਘ ਜੀ ਫੌਜੀ ਸਾਹਿਬ ਜੀ ਹੋਣੀ, ਉਹਨਾਂ ਨੇ 1 ਮਿੰਟ ਵਾਸਤੇ ਇਹਨਾਂ ਦਾ ਅਸੀਂ ਫੇਰ ਕਹਾਂਗੇ ਧੰਨਵਾਦ ਕਰਦੇ ਹਾਂ ਕਿ ਸਿੰਘ ਸਾਹਿਬ ਆਪਣੇ ਤੋਂ ਬੜੇ ਚੜ੍ਹਦੀ ਕਲਾ ਵਾਲੇ ਆਏ ਆ।
ਹੂੰ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਿੰਘ ਸਾਹਿਬ ਜੀ, ਧੰਨਵਾਦ ਵਾਸਤੇ ਸਿਰਫ ਦੋ ਸ਼ਬਦ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਪੰਜ ਪਿਆਰੇ ਚੱਲ ਕੇ ਸਾਡੇ ਨਗਰ ਚ ਆਏ ਆ, ਬਹੁਤ ਨਗਰ ਦਾ ਭਾਗਾਂ ਵਾਲਾ ਵਾ, ਕਿਉਂਕਿ ਪੰਜ ਪਿਆਰਿਆਂ ਦਾ ਰੁਤਬਾ ਸਤਿਗੁਰੂ ਨੇ ਬਹੁਤ ਉੱਚਾ ਰੱਖਿਆ ਤੇ ਗੁਰੂ ਗੋਬਿੰਦ ਸਿੰਘ ਨੇ ਵੀ ਪੰਜਾਂ ਪਿਆਰਿਆਂ ਦਾ ਹੁਕਮ ਮੰਨਿਆ ਸੀ।
ਬਿਲਕੁਲ ਬਿਲਕੁਲ ਬਿਲਕੁਲ
ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਨ੍ਹਾਂ ਨੇ ਸਾਡੇ ਨਗਰ ਚ ਆ ਕੇ ਬੱਚੀ ਨੂੰ ਹੌਸਲਾ ਦਿੱਤਾ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਕਰ ਦਿਓ।